ਆਹ ਔਰਗੰਜਾ ਦਾ ਸੂਟ ਜਿਹੜਾ ਰੱਖੜੀਆਂ ਲਈ ਆਪਾਂ ਸਪੈਸ਼ਲ ਸੇਲ ਕਰਕੇ ਲੈ ਕੇ ਆਏ, ਕਿ ਪੰਜਾਬ ਦੀ ਨਾ ਕਿ ਇੰਡੀਆ ਦੀ, ਪੂਰੇ ਵਰਲਡ ਦੀ ਗਾਰੰਟੀ ਹੋਊਗੀ, ਜਿੱਥੋਂ ਮਰਜ਼ੀ ਟਰਾਈ ਕਰਕੇ ਆਈਓ।
ਹਾਂਜੀ। ਓਕੇ।
ਇਹ ਨਹੀਂ ਕਹਿੰਦਾ ਵੀ ਮੇਰੇ ਤੋਂ ਲੈਣ ਆਓ, ਮੈਂ ਕਦੇ ਵੀ ਇਹ ਨਹੀਂ ਕਿਹਾ।
ਹਾਂਜੀ।
ਇੱਥੇ 299 ਰੁਪਏ ਦਾ 5 ਮੀਟਰ ਪੂਰਾ ਸੂਟ ਲੱਗਿਆ ਹੋਊ ਔਰਗੰਜਾ ਦਾ, 2.5 ਮੀਟਰ ਦਾ ਦੁਪੱਟਾ, ਦੁਪੱਟੇ ਉੱਤੇ ਵਰਕ, ਸਿਰਫ ਔਰ ਸਿਰਫ 299 ਰੁਪਏ।
ਹਾਂਜੀ।
5 ਮੀਟਰ ਦਾ ਸੂਟ ਕੈਂਚੀ ਨਾਲ ਕੱਟ ਕੇ ਦੇਵਾਂਗੇ, ਸਿਰਫ ਔਰ ਸਿਰਫ 100 ਰੁਪਏ ਦਾ ਸੂਟ।
ਲਓ ਜੀ।
500 ਦੇ 5 ਸੂਟ, 1000 ਦੇ 10 ਸੂਟ ਜੀ।
ਲਓ ਜੀ।
ਭਾਈ ਇੱਕ ਕੈਂਬਰਿਕ ਕਾਟਨ ਦੇ ਸੂਟ ਲੈ ਕੇ ਆਇਆ, ਪਿਓਰ ਕੈਂਬਰਿਕ ਕਾਟਨ ਜੀ, ਓਰੀਜਨਲ ਕੈਂਬਰਿਕ।
ਹਾਂਜੀ। ਓਕੇ।
ਤਾਂ ਕੈਂਬਰਿਕ ਕਹਾਂਗੇ ਤਾਂ ਕੈਂਬਰਿਕ ਹੀ ਹੋਊਗੀ।
ਠੀਕ ਆ ਜੀ।
ਆਹ ਦੇਖੋ ਜੀ, ਕੈਂਬਰਿਕ ਦੀ ਪਹਿਚਾਣ ਆਹ ਹੈ, ਪਿਓਰ ਕੈਂਬਰਿਕ ਐਕਸਪੋਰਟ ਦਾ ਸਰਪਲਸ ਦਾ ਮਾਲ, ਕਲਰ ਪੱਕੇ, ਡਿਜ਼ਾਈਨ ਕਲਰ ਬਹੁਤ ਮਿਲ ਜਾਣਗੇ ਜਿੰਨੇ ਕਹੋ ਨਾ।
ਠੀਕ ਆ ਜੀ। ਹਾਂਜੀ। ਠੀਕ ਆ ਜੀ।
ਮਾਲ ਗਡਾਊਨ ਪੂਰਾ ਭਰਿਆ ਪਿਆ, ਸਿਰਫ ਔਰ ਸਿਰਫ 250 ਰੁਪਏ ਦੇ ਵਿੱਚ ਸੂਟ।
ਲਓ ਜੀ, 250। ਠੀਕ ਆ ਜੀ।
ਆ ਡਿਜੀਟਲ ਪ੍ਰਿੰਟ ਹੋਣਗੇ, ਇੰਨੀ ਮੇਰੀ ਗਾਰੰਟੀ ਹੈ, ਕੈਂਬਰਿਕ ਦੇ ਡਿਜੀਟਲ ਪ੍ਰਿੰਟ ਹੋਣਗੇ।
ਹਾਂਜੀ ਹਾਂਜੀ।
ਪ੍ਰਿੰਟ ਡਿਜ਼ਾਈਨ ਬਹੁਤ ਜ਼ਿਆਦਾ ਮਿਲ ਜਾਣਗੇ ਜਿੰਨੇ ਕਹੋਗੇ।
ਠੀਕ ਆ ਜੀ।
ਠੀਕ ਹੈ ਜੀ। ਆਪਾਂ ਤੁਹਾਨੂੰ ਪੂਰਾ ਕੁੜਤਾ ਪਜਾਮਾ, ਪੂਰਾ ਕੁੜਤਾ ਪਜਾਮਾ 250 ਰੁਪਏ ਦਾ ਦੇਵਾਂਗੇ, ਚੈਲੰਜ ਨਾਲ ਰੇਟ ਦੀ ਗਾਰੰਟੀ ਹੋਊ।
ਹਾਂਜੀ। ਲਓ ਜੀ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਸਵਾਗਤ ਕਰਦੇ ਹਾਂ ਤੁਹਾਡਾ ਸਾਰਿਆਂ ਦਾ ਅੱਜ ਇੱਕ ਹੋਰ ਨਵੇਂ ਵਲੌਗ ਦੇ ਵਿੱਚ। ਅੱਜ ਆਪਾਂ ਪਹੁੰਚੇ ਤੀ ਸ਼ਹਿਰ ਮੰਡੀ ਅਹਿਮਦਗੜ੍ਹ ਤੇ ਸ਼ਹਿਰ ਮੰਡੀ ਅਹਿਮਦਗੜ੍ਹ ਰੱਖੜੀਆਂ ਦੇ ਤਿਉਹਾਰ ਕਰਕੇ ਬਹੁਤ ਵੱਡੀ ਸੂਟਾਂ ਉੱਤੇ ਸੇਲ ਲੱਗ ਗਈ। ਸੂਟ ਬਹੁਤ ਤੁਹਾਨੂੰ ਸਸਤੇ ਰੇਟਾਂ 'ਤੇ ਇੱਥੋਂ ਮਿਲ ਜਾਣਗੇ ਤੇ ਵਧੀਆ ਸਟੱਫ ਮਿਲੂਗਾ। ਬਾਕੀ ਤੁਹਾਨੂੰ ਸਾਰੀ ਆਪਾਂ ਇਹਨਾਂ ਦੀ ਕਲੈਕਸ਼ਨ ਦਿਖਾਵਾਂਗੇ। ਤੁਸੀਂ ਵੀਡੀਓ ਨੂੰ ਸ਼ੇਅਰ ਕਰਨਾ, ਲਾਈਕ ਕਰਨਾ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਨਾ। ਤੇ ਰੱਖੜੀਆਂ ਦੇ ਤਿਉਹਾਰ ਨੂੰ ਹਨਾ ਦੇਖਦੇ ਹੋ, ਇਹਨਾਂ ਨੇ ਬਹੁਤ ਵੱਡੀਆਂ ਸੂਟਾਂ ਦੇ ਉੱਤੇ ਆਫਰਾਂ ਲਾਤੀਆਂ, ਬਹੁਤ ਵੱਡੀ ਸੇਲ ਲਾਤੀ। ਤੁਸੀਂ ਕਿਵੇਂ ਇਸ ਸ਼ਾਪ ਤੇ ਪਹੁੰਚਣਾ, ਤੁਹਾਨੂੰ ਪ੍ਰੋਪਰ ਆਪਾਂ ਐਡਰੈਸ ਦੇਵਾਂਗੇ। ਸੋ ਵੀਡੀਓ ਦੇ ਐਂਡ ਤੱਕ ਬਣੇ ਰਹਿਣਾ। ਸੋ ਚੱਲਦੇ ਹਾਂ, ਅੱਜ ਤੁਹਾਨੂੰ ਸਾਰੀ ਆਪਾਂ ਕਲੈਕਸ਼ਨ ਦਿਖਾਉਂਦੇ ਹਾਂ। ਪਹਿਲਾਂ ਮੈਂ ਤੁਹਾਨੂੰ ਪ੍ਰੋਪਰ ਐਡਰੈਸ ਦੱਸੂਗਾ ਤੁਸੀਂ ਕਿਵੇਂ ਇਸ ਸ਼ਾਪ ਤੇ ਪਹੁੰਚ ਸਕਦੇ ਹੋ। ਬਾਕੀ ਵੀਡੀਓ ਨੂੰ ਸ਼ੇਅਰ ਕਰਨਾ, ਲਾਈਕ ਕਰਨਾ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਨਾ। ਤੁਸੀਂ ਪਹੁੰਚਣਾ ਮੰਡੀ ਅਹਿਮਦਗੜ੍ਹ ਧੂਲਕੋਟ ਚੌਂਕ ਤੇ ਆਹ ਧੂਲਕੋਟ ਚੌਂਕ ਆ ਜੀ। ਤੇ ਇੱਧਰ ਸਪਾਰ ਰੋਡ, ਜਿੱਥੇ ਸਪਾਰ ਦਾ ਮੇਲਾ ਲੱਗਦਾ ਨਾ, ਬਹੁਤ ਵੱਡਾ ਮੇਲਾ ਲੱਗਦਾ ਸਪਾਰ ਦਾ, ਸਾਰਿਆਂ ਨੂੰ ਪਤਾ। ਤੇ ਆਹ ਧੂਲਕੋਟ ਚੌਂਕ ਰਹਿ ਗਿਆ ਤੇ ਇਹਦੇ ਸਾਹਮਣੇ ਬਿਲਕੁਲ ਇੱਥੇ ਦੁਕਾਨ ਆਨਮ ਕਲੋਥ ਹਾਊਸ ਹੈ ਨਾ ਜੀ। ਲਓ ਜੀ, ਹੋਲਸੇਲ ਐਂਡ ਰਿਟੇਲ। ਤੇ ਚੱਲਦੇ ਹਾਂ, ਦਿਖਾਉਂਦੇ ਹਾਂ ਤੁਹਾਨੂੰ ਸਾਰੀ ਅੱਜ ਆਪਾਂ ਇਹਨਾਂ ਦੀ ਕਲੈਕਸ਼ਨ। ਹਾਂਜੀ ਬਾਈ ਜੀ, ਕੀ ਹਾਲ ਚਾਲ ਹੈ ਜੀ?
ਬਹੁਤ ਵਧੀਆ ਵੀਰੇ।
ਕੀ ਆਫਰਾਂ ਲਾਤੀਆਂ ਜੀ ਫਿਰ?
ਆਪਾਂ ਨੇ ਰੱਖੜੀਆਂ ਲਈ ਸਪੈਸ਼ਲ, ਤੀਆਂ ਤੇ ਰੱਖੜੀਆਂ ਲਈ ਆਪਾਂ ਸਪੈਸ਼ਲ ਸੂਟ ਲੈ ਕੇ ਆ ਔਰਗੰਜਾ ਦੇ ਪਲੇਨ, ਰੇਟ ਦੀ ਪੂਰੇ ਵਰਲਡ ਦੀ ਗਾਰੰਟੀ ਚੈਲੰਜ।
ਹਾਂਜੀ। ਠੀਕ ਆ ਜੀ। ਠੀਕ ਆ ਜੀ।
ਪੂਰਾ 5 ਮੀਟਰ ਸੂਟ ਕੱਟ ਕੇ ਦਵਾਂਗੇ ਆਪਾਂ ਇਹ, ਪੂਰਾ ਮੀਟਰ ਨਾਲ 5 ਮੀਟਰ ਦਾ ਸੂਟ ਕੈਂਚੀ ਨਾਲ ਕੱਟ ਕੇ ਦਵਾਂਗੇ, ਸਿਰਫ ਔਰ ਸਿਰਫ 100 ਰੁਪਏ ਦਾ ਸੂਟ।
ਹਾਂਜੀ। ਲਓ ਜੀ।
500 ਦੇ 5 ਸੂਟ, 1000 ਦੇ 10 ਸੂਟ ਜੀ।
ਲਓ ਜੀ, 1000 ਰੁਪਏ ਦੇ 10 ਸੂਟ ਬਾਈ ਉਹਨਾਂ ਨੇ ਬਹੁਤ ਵੱਡੀ ਆਫਰ ਲਾਤੀ।
ਕਲਰ ਡਿਜ਼ਾਈਨ ਬਹੁਤ ਜ਼ਿਆਦਾ ਮਿਲ ਜਾਣਗੇ ਜਿੰਨੇ ਕਹੋ ਉਨੇ ਜੀ।
ਠੀਕ ਆ।
ਠੀਕ ਹੈ ਜੀ, ਕਲਰ ਡਿਜ਼ਾਈਨ ਬਹੁਤ ਆਪਸ਼ਨ ਹੈ।
ਓਕੇ।
ਔਰਗੰਜਾ ਦਾ ਸੂਟ ਹੋਊਗਾ ਪਹਿਲਾਂ ਦੱਸ ਦਈਏ।
ਹਾਂਜੀ।
ਠੀਕ ਹੈ ਜੀ, ਔਰਗੰਜਾ ਸੂਟ 1000 ਦੇ 10 ਸੂਟ।
ਓਕੇ। ਲਓ ਜੀ, 1000 ਰੁਪਏ ਦੇ 10 ਸੂਟ।
ਠੀਕ ਹੈ ਜੀ। ਫਿਰ ਇੱਕ ਆਪਣੇ ਲਈ ਇਦਾਂ ਦੀ ਕੱਟ ਆ ਜੂ, 3 ਮੀਟਰ ਦੀ ਕੱਟ, ਕ੍ਰਸ਼ ਸ਼ਿਮਰ ਦੀ, ਜਿੰਮੀ ਚੂ, ਬਰਬਰੀ, 55 ਰੁਪਏ ਦਾ ਪੀਸ ਹੋਊਗਾ ਜੀ ਇਹ।
ਹਾਂਜੀ। ਹਾਂਜੀ। ਠੀਕ ਆ ਜੀ। ਲਓ ਜੀ, 55 ਰੁਪਏ ਦਾ।
ਇੱਕ ਆਪਣੇ ਲਈ ਜਾਰਜੱਟ ਦੇ ਵਿੱਚ ਮਾਲ ਪਿਆ ਜੀ, ਆਹ ਦੇਖੋ, ਪਿਓਰ ਵਿਸਕੋਸ ਵਾਲੀ ਜਾਰਜੱਟ ਹੋਊਗੀ, 150 ਰੁਪਏ ਦਾ ਸੂਟ ਜੀ।
ਠੀਕ ਆ ਜੀ। ਹਾਂਜੀ। ਠੀਕ ਆ ਜੀ। ਲਓ ਜੀ, ਆਹ 150 ਰੁਪਏ ਦਾ।
150 ਰੁਪਏ ਦਾ ਸੂਟ, ਰੇਟ ਦੀ ਚੈਲੰਜ ਨਾਲ ਗਾਰੰਟੀ ਹੋਊਗੀ ਆਪਣੀ।
ਠੀਕ ਆ ਵੀਰੇ।
ਠੀਕ ਹੈ ਜੀ, ਚੈਲੰਜ ਨਾਲ ਗਾਰੰਟੀ, 150 ਰੁਪਏ ਦਾ ਸੂਟ ਹੋਊਗਾ, ਪੂਰੇ ਵਰਲਡ ਦੀ ਗਾਰੰਟੀ ਹੋਊਗੀ ਆਪਣੀ।
ਠੀਕ ਆ ਜੀ। ਲਓ ਜੀ। ਠੀਕ ਆ ਜੀ।
150 ਰੁਪਏ ਦਾ। ਔਰ ਹਾਂਜੀ, ਇਹ ਜਿਹੜੇ ਮੈਂ ਰੇਟ ਦੱਸ ਰਿਹਾ, ਰਿਟੇਲ ਪ੍ਰਾਈਸ ਦੱਸ ਰਿਹਾ।
ਹੈਂ। ਓਕੇ।
ਜਿਨ੍ਹਾਂ ਨੇ ਹੋਲਸੇਲ 'ਚ ਲੈਣਾ ਜਾਂ ਇਕੱਠਾ ਕੱਪੜਾ ਲੈਣਾ, ਉਹ ਅਨਮ ਕਲੌਥ ਹਾਊਸ ਵਾਲਿਆਂ ਨੂੰ ਕੰਟੈਕਟ ਨੰਬਰ ਲਗਾ ਲਿਓ, ਨੰਬਰ ਇਹਦੇ ਵਿੱਚ ਦਿੱਤਾ ਹੋਇਆ।
ਹਾਂਜੀ। ਠੀਕ ਆ ਜੀ।
ਆਪਾਂ ਉਹਨਾਂ ਨੂੰ ਚੈਲੰਜ ਨਾਲ ਸਾਰੇ ਪੰਜਾਬ ਨਾਲੋਂ ਸਸਤਾ ਕੱਪੜਾ ਆਪਾਂ ਦੇਵਾਂਗੇ।
ਠੀਕ ਆ ਵੀਰੇ।
ਇੰਨੀ ਮੇਰਾ ਵਾਅਦਾ ਰਿਹਾ ਹੋਣਾ ਭੈਣਾਂ ਭਾਈਆਂ ਨਾਲ, ਜਿਹੜਾ ਆਪਾਂ ਤੋਂ ਕੱਪੜਾ ਲੈਣ ਆਉਣਗੇ।
ਹਾਂਜੀ। ਹਾਂਜੀ ਹਾਂਜੀ।
ਆ ਦੇਖੋ, ਥਾਨ ਦੇ ਥਾਨ ਪੈਣੇ, ਮਾਲ ਇੱਧਰ ਬਹੁਤ ਪਿਆ, ਗੋਡਾਊਨ ਇਹ ਆਪਣਾ।
ਓਕੇ।
ਹਾਂਜੀ ਹਾਂਜੀ, ਫਿਲਹਾਲ ਆਪਾਂ ਤੁਹਾਨੂੰ ਦੁਕਾਨ ਤੇ ਲੈ ਕੇ ਚੱਲਾਂਗੇ।
ਲਓ ਜੀ। ਠੀਕ ਆ, ਠੀਕ ਆ ਜੀ।
ਇਹ ਜਾਰਜੱਟ ਦਾ ਸੂਟ ਹੈ, ਵਧੀਆ ਵਾਲਾ ਜੀ।
ਓਕੇ।
150 ਰੁਪਏ ਦਾ ਸੂਟ, 5 ਮੀਟਰ ਕੈਂਚੀ ਨਾਲ ਕੱਟ ਕੇ ਦੇਵਾਂਗੇ, 5 ਮੀਟਰ।
ਹਾਂਜੀ।
ਇਹ ਰੱਖੜੀਆਂ ਲਈ, ਤੀਆਂ ਲਈ ਸਪੈਸ਼ਲ ਆਫਰ ਲੈ ਕੇ ਆਂਦੀ ਹੈ ਆਪਣੀਆਂ ਭੈਣਾਂ ਲਈ।
ਠੀਕ ਆ ਜੀ।
ਠੀਕ ਹੈ ਜੀ, 150 ਰੁਪਏ ਦਾ ਸੂਟ ਰਹੂਗਾ ਇਹ।
ਠੀਕ ਆ ਜੀ।
ਠੀਕ ਹੈ ਜੀ, ਆਪਾਂ ਇੱਕ ਕੈਂਬਰਿਕ ਕਾਟਨ ਦੇ ਸੂਟ ਲੈ ਕੇ ਆਏ ਆ, ਪਿਓਰ ਕੈਂਬਰਿਕ ਕਾਟਨ ਜੀ, ਓਰੀਜਨਲ ਕੈਂਬਰਿਕ।
ਠੀਕ ਆ ਜੀ। ਹਾਂਜੀ। ਓਕੇ।
ਤਾਂ ਕੈਂਬਰਿਕ ਕਹਾਂਗੇ ਤਾਂ ਕੈਂਬਰਿਕ ਹੀ ਹੋਊਗੀ।
ਠੀਕ ਆ ਜੀ।
ਆਹ ਦੇਖੋ ਜੀ, ਕੈਂਬਰਿਕ ਦੀ ਪਹਿਚਾਣ ਆਹ ਹੈ, ਪਿਓਰ ਕੈਂਬਰਿਕ ਐਕਸਪੋਰਟ ਦਾ ਸਰਪਲਸ ਦਾ ਮਾਲ, ਕਲਰ ਪੱਕੇ, ਡਿਜ਼ਾਈਨ ਕਲਰ ਬਹੁਤ ਮਿਲ ਜਾਣਗੇ ਜਿੰਨੇ ਕਹੋ ਨਾ।
ਠੀਕ ਆ ਜੀ। ਹਾਂਜੀ। ਠੀਕ ਆ ਜੀ।
ਮਾਲ ਗੋਡਾਊਨ ਪੂਰਾ ਭਰਿਆ ਪਿਆ, ਸਿਰਫ ਔਰ ਸਿਰਫ 250 ਰੁਪਏ ਦੇ ਵਿੱਚ ਸੂਟ, 250 ਰੁਪਏ ਦੇ ਵਿੱਚ ਸੂਟ, ਜਿੰਨਾ ਮਰਜ਼ੀ ਪਿਓਰ ਕੈਂਬਰਿਕ ਕਾਟਨ ਹੈ, 250-250 ਰੁਪਏ।
ਲਓ ਜੀ, 250 ਦਾ। ਠੀਕ ਆ ਜੀ। ਓਕੇ।
ਠੀਕ ਹੈ ਜੀ, ਮਿਲੂਗਾ ਉਹਨੂੰ ਜਿਹੜਾ ਸਾਡੀ ਵੀਡੀਓ ਨੂੰ ਦੱਬ ਕੇ ਸ਼ੇਅਰ ਕਰਕੇ ਆਊਗਾ ਜੀ।
ਠੀਕ ਆ ਜੀ। ਹਾਂਜੀ। ਲਓ ਜੀ, ਸ਼ੇਅਰ ਕਰ ਦਿਓ ਤੇ ਬਾਈ ਤੋਂ ਆ ਕੇ ਲੈ ਜਾਓ।
ਹਾਂਜੀ, ਤੇ ਇਹ 250 ਰੁਪਏ ਸੂਟ।
ਹਾਂਜੀ।
ਪਰ ਮੇਰੀ ਰਿਕੁਐਸਟ ਹਮੇਸ਼ਾ ਇਹੀ ਰੱਖਦੀ ਹੈ, ਪਤਾ ਕੀ ਹੈ, ਚੈਨਲ ਸਬਸਕ੍ਰਾਈਬ ਕਰਨ ਨੂੰ, ਵੀਡੀਓ ਸ਼ੇਅਰ ਕਰਨ ਨੂੰ ਕੋਈ ਪੈਸਾ ਨਹੀਂ ਲੱਗਦਾ।
ਹਾਂਜੀ। ਹਾਂਜੀ।
ਇਹ ਜਿਹੜੀ ਸੁਵਿਧਾ ਬਿਲਕੁਲ ਫ੍ਰੀ 'ਚ ਹੈ ਇਹ।
ਸਹੀ ਸਹੀ ਗੱਲ ਹੈ ਜੀ।
ਠੀਕ ਹੈ ਜੀ, ਇਹ ਸੁਵਿਧਾ ਫ੍ਰੀ 'ਚ ਹੈ, ਇਹਨੂੰ ਵੱਧ ਤੋਂ ਵੱਧ ਇਹਦਾ ਫਾਇਦਾ ਉਠਾਓ, ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਆਪਣੇ ਭਾਈ ਦਾ ਫਾਇਦਾ ਕਰ ਦਿਓ ਰੱਖੜੀਆਂ ਤੇ।
ਹਾਂਜੀ ਹਾਂਜੀ। ਲਓ ਜੀ।
ਆਹ ਦੇਖੋ, 250 ਰੁਪਏ ਦਾ ਕੈਂਬਰਿਕ ਕਾਟਨ ਦਾ ਸੂਟ।
ਠੀਕ ਆ ਜੀ।
ਠੀਕ ਹੈ ਜੀ, 250 ਰੁਪਏ ਦਾ ਕੈਂਬਰਿਕ ਦਾ ਸੂਟ, ਪੱਕੇ ਕਲਰ ਹੋਣਗੇ ਜੀ।
ਲਓ ਜੀ, ਪੱਕੇ ਕਲਰ ਨੇ।
ਮਾਲ 100-100 ਮੀਟਰ ਦਾ ਲੈਂਪ ਨੇ ਜੀ ਇਹ, 100-100 ਮੀਟਰ ਦਾ ਲੈਂਪ ਆ, ਲਿਖਿਆ ਵੀ ਹੋਊਗਾ।
ਓਕੇ ਓਕੇ। ਹਾਂਜੀ।
ਠੀਕ ਹੈ ਜੀ, 100-100 ਮੀਟਰ ਦਾ ਲੈਂਪ। ਠੀਕ ਹੈ ਜੀ, ਇਹ 'ਚ ਸਿਰਫ ਔਰ ਸਿਰਫ 250 ਰੁਪਏ ਦਾ ਜੀ।
ਠੀਕ ਆ ਜੀ। ਠੀਕ ਆ ਜੀ।
ਮੈਂ ਕੈਂਬਰਿਕ ਕਾਟਨ ਮਾਲ ਬਹੁਤ ਜ਼ਿਆਦਾ ਪਿਆ, 250 ਰੁਪਏ ਦਾ ਸੂਟ।
ਓਕੇ।
ਫਿਰ ਤੁਸੀਂ ਕਹੋਗੇ ਵੀ ਪਤਾ ਨਹੀਂ ਵੀਰਾ ਝੂਠ ਬੋਲਦਾ।
ਹਾਂਜੀ।
ਦੇਖੋ, ਇਹ 280 ਰੁਪਏ ਦਾ, 290 ਰੁਪਏ ਦਾ ਹੋਲਸੇਲ ਰੇਟ ਹੈ ਇਹਦਾ, ਜਿੱਥੋਂ ਮਰਜ਼ੀ ਪਤਾ ਕਰ ਸਕਦੇ।
ਲਓ ਜੀ। ਠੀਕ ਹੈ ਜੀ।
ਰਿਟੇਲ 'ਚ ਇਹ 500 ਰੁਪਏ ਦਾ ਸੂਟ ਮਿਲਦਾ, ਆਪਾਂ ਤੁਹਾਨੂੰ ਰਿਟੇਲ ਪ੍ਰਾਈਸ 250 ਰੁਪਏ ਲਗਾ ਕੇ ਦੇਵਾਂਗੇ ਕੈਂਬਰਿਕ ਕਾਟਨ ਦਾ ਹੀ।
ਠੀਕ ਆ ਜੀ। ਲਓ ਜੀ, 250 ਰੁਪਏ ਦਾ। ਠੀਕ ਆ ਜੀ।
ਠੀਕ ਹੈ ਜੀ, ਪਰ ਰਿਕੁਐਸਟ ਉਹੀ, ਵੀਡੀਓ ਨੂੰ ਸ਼ੇਅਰ ਕਰਕੇ ਆਈਏ।
ਠੀਕ ਆ ਜੀ। ਹਾਂਜੀ। ਠੀਕ ਆ ਜੀ।
ਠੀਕ ਹੈ ਜੀ, ਆਹ ਦੇਖੋ, 250 ਰੁਪਏ ਦਾ ਸੂਟ, ਡਿਜ਼ਾਈਨ ਕਲਰ ਜਿੰਨੇ ਕਹੋ ਉਨੇ ਮਿਲ ਜਾਣਗੇ।
ਲਓ ਜੀ। ਹਾਂਜੀ ਹਾਂਜੀ।
ਆਹ ਦੇਖੋ ਜੀ, ਮਾਲ ਬਹੁਤ ਆਇਆ ਹੋਇਆ ਆਪਣੇ ਲਵੇ।
ਲਓ ਜੀ। ਲਓ ਜੀ, ਆਹ ਦੇਖੋ ਨਾ,
ਆਹ ਦੇਖੋ, 250-250 ਰੁਪਏ ਸੂਟ, ਮਾਲ ਇੰਨਾ ਜ਼ਿਆਦਾ ਜਿੰਨਾ ਕਹਿ ਦੋ।
ਤੇ ਬਹੁਤ ਕਲੈਕਸ਼ਨ ਮਿਲ ਜੂਗੀ ਤੁਹਾਨੂੰ। ਲਓ ਜੀ।
ਆਹ ਲਓ ਜੀ, ਪ੍ਰਿੰਟ ਇੱਕ ਤੋਂ ਇੱਕ ਆਲਾ ਪ੍ਰਿੰਟ ਹੋਊਗਾ ਜੀ, ਸਿਰਫ ਔਰ ਸਿਰਫ 250 ਰੁਪਏ 'ਚ।
ਹਾਂਜੀ। ਠੀਕ ਆ ਜੀ।
ਆਹ ਦੇਖੋ,
ਲਓ ਜੀ,
ਆਹ ਦੇਖੋ, ਇੱਕ ਆਹ ਵਾਲਾ ਦੇਖੋ ਜੀ, ਸਿਰਫ ਔਰ ਸਿਰਫ 250 ਰੁਪਏ ਦੇ ਵਿੱਚ।
ਆਹ ਸਿਰਫ ਤੁਹਾਨੂੰ 250 ਰੁਪਏ ਦੇ ਮਿਲ ਜਾਣਗੇ।
ਠੀਕ ਹੈ ਜੀ।
ਠੀਕ ਆ ਜੀ।
ਮੈਂ ਉਹੀ ਗੱਲ ਕਰਦਾ ਜਿਹੜੀ ਸ਼ੇਅਰ ਕਰਨ ਦੀ ਸੁਵਿਧਾ ਬਿਲਕੁਲ ਫ੍ਰੀ ਹੈ।
ਹਾਂਜੀ।
ਠੀਕ ਹੈ ਜੀ। ਵੀਡੀਓ ਨੂੰ ਸ਼ੇਅਰ ਕਰਕੇ ਆਈਓ, ਆਪਣੇ ਭਾਈ ਦਾ ਵੱਧ ਤੋਂ ਵੱਧ ਫਾਇਦਾ ਕਰਿਓ, ਔਰ ਮੈਂ ਵਾਅਦਾ ਕਰਦਾ ਮੈਂ ਵੀ ਤੁਹਾਡਾ ਵੱਧ ਤੋਂ ਵੱਧ ਫਾਇਦਾ ਕਰੂੰਗਾ।
ਠੀਕ ਆ ਜੀ। ਠੀਕ ਆ ਜੀ।
ਆ ਦੇਖੋ, 250 ਰੁਪਏ ਦਾ ਡਿਜ਼ਾਈਨ ਕਲਰ ਜਿੰਨੇ ਕਹੋ ਉਨੇ।
ਲਓ ਜੀ, 250 ਰੁਪਏ ਦਾ। ਠੀਕ ਆ ਜੀ।
ਠੀਕ ਹੈ ਜੀ। ਇਹ 250-250 ਰੁਪਏ ਦਾ ਸੂਟ ਹੈ।
ਲਓ ਜੀ। ਠੀਕ ਆ ਜੀ।
ਠੀਕ ਹੈ ਜੀ। ਤੇ ਹੋਰ ਵੀ ਬਹੁਤ ਆਈਟਮਾਂ ਨੇ, ਆਪਾਂ ਹੁਣ ਤੁਹਾਨੂੰ ਨੈਕਸਟ ਵੈਰਾਈਟੀ ਦਿਖਾਉਣੇ ਆ।
ਓਕੇ। ਠੀਕ ਹਾਂਜੀ ਵੀਰੇ।
ਆਪਾਂ ਦੇਖੋ ਜੀ, ਕੈਂਬਰਿਕ ਕਾਟਨ ਐਕਸਪੋਰਟ ਦੀ ਰਿਓਨ ਜੀ।
ਓਕੇ।
ਠੀਕ ਹੈ ਜੀ। ਕੈਂਬਰਿਕ ਕਾਟਨ ਐਕਸਪੋਰਟ ਦੀ ਰਿਓਨ ਆਪਾਂ ਤੁਹਾਡੇ ਲਈ ਸੂਟ ਲੈ ਕੇ ਆਏ ਸਿਰਫ ਔਰ ਸਿਰਫ 250 ਰੁਪਏ ਦੇ ਵਿੱਚ ਜੀ।
ਲਓ ਜੀ, ਇਹ ਵੀ 250 ਰੁਪਏ ਦੀ।
ਠੀਕ ਹੈ। ਪ੍ਰਿੰਟ ਡਿਜ਼ਾਈਨ ਕਲਰ ਬਹੁਤ ਜ਼ਿਆਦਾ ਮਿਲ ਜਾਣਗੇ। ਕਈ ਕਸਟਮਰ ਕਹਿਣਗੇ ਵੀ ਇਹ ਕੈਂਬਰਿਕ ਨਹੀਂ ਹੈਗੀ, ਉਹਨਾਂ ਨੂੰ ਆਪਾਂ ਲਾਈਵ ਟੈਲੀਕਾਸਟ ਦਿਖਾਉਂਦੇ ਆ, ਪਿਓਰ ਕੈਂਬਰਿਕ ਹੋਊਗੀ।
ਠੀਕ ਆ ਵੀਰੇ। ਓਕੇ। ਲਓ ਜੀ।
ਆਹ ਦੇਖੋ ਜੀ, ਪਿਓਰ ਕੈਂਬਰਿਕ ਜੀ। ਠੀਕ ਹੈ ਜੀ।
ਠੀਕ ਆ ਜੀ।
ਕੈਂਬਰਿਕ ਦਾ 300 350 ਹੋਲਸੇਲ ਦਾ ਪ੍ਰਾਈਸ ਹੈ ਜੀ।
ਹਾਂਜੀ ਹਾਂਜੀ।
ਆਪਾਂ ਰਿਟੇਲ ਦੇ ਵਿੱਚ 250 ਰੁਪਏ ਸੂਟ ਦੇਣੇ, ਇਹ 250 ਰੁਪਏ ਰਿਟੇਲ 'ਚ।
ਠੀਕ ਆ ਜੀ।
ਠੀਕ ਹੈ ਜੀ। ਔਰ ਜਿਹੜਾ ਵੀਡੀਓ ਨੂੰ ਸ਼ੇਅਰ ਕਰਕੇ ਆਊਗਾ ਉਹਨਾਂ ਨੂੰ ਇਹ ਪੂਰਾ 250 ਦਾ ਉਹਨਾਂ ਨੂੰ ਲਗਾਵਾਂਗੇ, ਜਿਹੜਾ ਨਹੀਂ ਸ਼ੇਅਰ ਕਰਕੇ ਆਊਗਾ ਉਹਨੂੰ 300 ਦਾ ਵੀ ਲੱਗ ਸਕਦਾ, 350 ਦਾ ਵੀ ਲੱਗ ਸਕਦਾ।
ਹਾਂਜੀ। ਹਾਂਜੀ। ਠੀਕ ਆ ਜੀ।
ਠੀਕ ਹੈ ਜੀ।
ਲਓ ਜੀ, ਵੀਡੀਓ ਨੂੰ ਸ਼ੇਅਰ ਕਰਨਾ ਤੁਸੀਂ।
ਤੇ ਹਾਂ, ਜਿਨ੍ਹਾਂ ਨੇ ਲੈਣਾ ਹੋਲਸੇਲ ਦੇ ਵਿੱਚ ਉਹ ਕਰ ਲਿਓ ਅਨਮ ਕਲਾਥ ਹਾਊਸ ਵਾਲਿਆਂ ਨੂੰ ਫੋਨ, ਉਹਨੂੰ ਆਪਾਂ ਹੋਰ ਵੀ ਡਿਸਕਾਊਂਟ ਕਰਕੇ ਲਗਾਵਾਂਗੇ 250-250 ਰੁਪਏ 'ਚ।
ਹਾਂਜੀ। ਠੀਕ ਆ ਜੀ। ਲਓ ਜੀ, ਜੇ ਤੁਸੀਂ ਹੋਲਸੇਲ 'ਤੇ ਲੈਣਾ ਤਾਂ ਬਾਈ ਨਾਲ ਕੰਟੈਕਟ ਕਰ ਲਿਓ।
ਠੀਕ ਹੈ ਜੀ। ਆਪਣਾ ਨੰਬਰ ਵੀਡੀਓ ਦੇ ਉੱਪਰ ਦਿੱਤਾ ਹੋਇਆ ਹੈ।
ਠੀਕ ਆ ਜੀ। ਹਾਂਜੀ।
ਠੀਕ ਹੈ ਜੀ। ਆ ਦੇਖੋ,
ਲਓ ਜੀ।
ਤੇ ਇੱਕ ਗੱਲ ਹੀ ਮੈਂ ਬੇਨਤੀ ਹੋਰ ਕਰਨਾ ਚਾਹੁੰਦਾ, ਕਈ ਕਸਟਮਰ ਕਹਿੰਦੇ ਨੇ, ਹੁਣ ਜਿਵੇਂ ਸਾਡੇ ਲਈ ਕਸਟਮਰ ਦਾ ਟਾਈਮ ਚੱਲਦਾ ਹੁੰਦਾ ਹੈ, ਕਈ ਕਸਟਮਰ ਸੂਟ ਚੇਂਜ ਕਰਨ ਆਉਂਦੇ ਨੇ, ਅਸੀਂ ਉਹਨਾਂ ਨੂੰ ਬੇਨਤੀ ਕਰਨਾ ਚਾਹੁੰਦੇ, ਸੂਟ ਦੇ ਵਿੱਚ ਕੋਈ ਡਿਫੈਕਟਡ ਹੈ, ਕਟਿਆ ਫਟਿਆ, ਦਾਗੀ ਦੱਬਿਆ ਤਾਂ ਤਾਂ ਤੁਹਾਡਾ ਸੂਟ ਚੇਂਜ ਹੋਊਗਾ, ਅਦਰਵਾਈਜ਼ ਤੁਹਾਡਾ ਸੂਟ ਚੇਂਜ ਨਹੀਂ ਹੋਣਾ ਹੈਗਾ।
ਹਾਂਜੀ। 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 ਠੀਕ ਆ ਜੀ।
ਕਈ ਕਹਿੰਦੇ ਨੇ ਸਾਡੀ ਕੁੜੀ ਨਹੀਂ ਪਸੰਦ ਆਇਆ, ਸਾਡੀ ਦਾਦੀ ਨਹੀਂ ਪਸੰਦ ਆਇਆ, ਸਾਡੇ ਘਰਦਿਆਂ ਨਹੀਂ ਪਸੰਦ ਆਇਆ।
ਹਾਂਜੀ।
ਅਸੀਂ ਇਸ ਕਰਕੇ ਇਹੀ ਕਹਿੰਦੇ ਹਾਂ, ਜਿਹਨੇ ਲੈਣਾ ਪਲੀਜ਼ ਉਹਨੂੰ ਨਾਲ ਲਿਆਇਆ ਕਰੋ ਤਾਂ ਕਿ ਉਹਨਾਂ ਨੂੰ ਪਸੰਦ ਕਰਾ ਸਕੋ।
ਹਾਂਜੀ। ਠੀਕ ਆ ਜੀ।
ਠੀਕ ਹੈ।
ਹਾਂਜੀ ਹਾਂਜੀ।
ਕਿਉਂਕਿ ਉੱਧਰੋਂ ਕਸਟਮਰ ਜ਼ਿਆਦਾ ਹੁੰਦਾ, ਉੱਧਰੋਂ ਕਸਟਮਰ ਚੇਂਜ ਕਰਨ ਵਾਲਾ ਵੀ ਹੁੰਦਾ, ਉਹਦੇ ਸਾਨੂੰ ਬਹੁਤ ਜ਼ਿਆਦਾ ਦਿੱਕਤ ਔਰ ਤਕਲੀਫ ਹੁੰਦੀ ਹੈ।
ਹਾਂਜੀ।
ਠੀਕ ਹੈ ਜੀ।
ਠੀਕ ਆ ਜੀ।
ਇਸ ਕਰਕੇ ਪਲੀਜ਼ ਚੀਜ਼ ਨੂੰ ਉਹੀ ਲੈ ਕੇ ਜਾਓ ਜਿਹੜੀ ਤੁਹਾਨੂੰ ਪਸੰਦ ਹੈ।
ਹਾਂਜੀ।
ਇੱਥੋਂ 10 ਵਾਰ ਦੇਖੋ, 20 ਵਾਰ ਦੇਖੋ, ਸਾਨੂੰ ਕੋਈ ਇਤਰਾਜ਼ ਨਹੀਂ ਗਾ, ਪਰ ਪਲੀਜ਼ ਚੇਂਜ ਨਹੀਂ ਕਰ ਸਕਾਂਗੇ ਅਸੀਂ, ਪਹਿਲੇ ਇਹ ਗੱਲ ਕਹਿ ਦਈਏ, ਕਿਉਂਕਿ ਸੇਲ ਦਾ ਮਾਲ ਹੈ, ਰੱਖੜੀਆਂ ਤੇ ਸਪੈਸ਼ਲ ਆਫਰ ਧਮਾਕਾ ਲੈ ਕੇ ਆਏ ਆਪਾਂ।
ਹਾਂਜੀ ਹਾਂਜੀ। ਠੀਕ ਠੀਕ ਆ ਜੀ। ਹਾਂਜੀ। ਲਓ ਜੀ।
ਆਹ ਦੇਖੋ, 250 ਰੁਪਏ ਦਾ ਕੈਂਬਰਿਕ ਕਾਟਨ ਦਾ ਸੂਟ ਹੈ।
ਠੀਕ ਆ ਜੀ।
ਆ ਡਿਜੀਟਲ ਪ੍ਰਿੰਟ ਹੋਣਗੇ, ਇੰਨੀ ਮੇਰੀ ਗਾਰੰਟੀ ਹੈ, ਕੈਂਬਰਿਕ ਦੇ ਡਿਜੀਟਲ ਪ੍ਰਿੰਟ ਹੋਣਗੇ।
ਹਾਂਜੀ ਹਾਂਜੀ।
ਪ੍ਰਿੰਟ ਡਿਜ਼ਾਈਨ ਬਹੁਤ ਜ਼ਿਆਦਾ ਮਿਲ ਜਾਣਗੇ ਜਿੰਨੇ ਕਹੋਗੇ। ਇਹ ਇੱਕ ਇੱਕ ਸੂਟ ਦਾ ਸੈਂਪਲ ਦਿਖਾਉਣਾ, ਇਹਦੇ ਨਾਲ ਦੇ 100-100 ਮੀਟਰ ਥਾਨ ਮਿਲਦੇ ਪਏ ਹੋਣਗੇ।
ਠੀਕ ਆ। ਓਕੇ।
ਹਾਂ, ਪਰ ਇੱਕ ਇਦਾਂ ਵੀ ਹੋ ਜਾਂਦਾ, ਕਈ ਕਸਟਮਰ ਕਹਿ ਲੈਂਦੇ ਵੀਰੇ ਅਸੀਂ ਤੁਹਾਡੀ ਕੱਲ ਵੀਡੀਓ ਦੇਖੀ ਸੀ, ਉਹ ਜੇ 250-250 ਆਹ ਪ੍ਰਿੰਟ ਪਾਇਆ ਹੋਇਆ ਸੀ।
ਹਾਂਜੀ। ਹਾਂਜੀ। ਹਾਂਜੀ।
ਠੀਕ ਹੈ, ਸਕਰੀਨਸ਼ਾਟ ਮਾਰ ਲਿਆਉਂਦੇ ਨੇ, ਉਹ ਕਹਿੰਦੇ ਨੇ ਅਸੀਂ ਤਾਂ ਵੀਡੀਓ ਕੱਲ ਦੇਖੀ ਸੀ, ਪਰ ਵੀਡੀਓ ਨੂੰ ਪਾਏ ਨੂੰ ਮਹੀਨਾ ਹੋ ਜਾਂਦਾ ਜੀ।
ਓਕੇ। ਓਕੇ।
ਠੀਕ ਹੈ ਜੀ। ਇਸ ਹਾਂਜੀ, ਜਿਹੜਾ ਮਾਲ ਜਦ ਵੀਡੀਓ ਪਾਇਆ, ਜਦ ਤੱਕ ਮਾਲ ਅਵੇਲੇਬਲ ਹੈ, ਜਦ ਤੱਕ ਹੀ ਸੇਲ ਹੈ।
ਮੰਨ ਲਓ ਸੂਟ ਵਿਕ ਜਾਂਦਾ। ਠੀਕ ਆ ਜੀ। ਠੀਕ ਆ।
ਜੇ ਵੀਡੀਓ ਨੂੰ ਮਹੀਨਾ 2 ਮਹੀਨੇ ਹੋ ਗਏ, 15 ਦਿਨ ਵੀ ਹੋ ਗਏ, ਮਾਲ ਖਤਮ ਹੋਇਆ ਤੇ ਸਾਡਾ ਕੋਈ ਉਹ ਨਹੀਂ ਗਈ।
ਹਾਂਜੀ।
ਠੀਕ ਹੈ ਜੀ, ਮੈਂ ਪਹਿਲਾਂ ਦੱਸਦਾ।
ਠੀਕ ਆ ਜੀ।
ਕਈ ਐਡਰੈਸ ਪੁੱਛਦੇ ਨੇ, ਅਹਿਮਦਗੜ੍ਹ ਆਪਣਾ ਐਡਰੈਸ ਹੈ।
ਹਾਂਜੀ। ਠੀਕ ਆ ਜੀ।
ਠੀਕ ਹੈ ਜੀ, ਮੰਡੀ ਅਹਿਮਦਗੜ੍ਹ।
ਹਾਂਜੀ।
ਠੀਕ ਹੈ ਜੀ, ਮਲੇਰਕੋਟਲਾ ਔਰ ਲੁਧਿਆਣਾ ਦੇ ਬਿਲਕੁਲ ਸੈਂਟਰ 'ਚ ਪੈਂਦਾ। ਆਪਣੇ ਡਿਸਕ੍ਰਿਪਸ਼ਨ 'ਚ ਸਾਰੀ, ਸੌਰੀ, ਇਹਦੇ 'ਚ ਡਿਸਕ੍ਰਿਪਸ਼ਨ 'ਚ ਵੀ ਦਿੱਤੀ ਹੋਊਗੀ। ਠੀਕ ਹੈ, ਐਡਰੈਸ ਸਾਰਾ ਦਿੱਤਾ ਹੋਊਗਾ ਆਪਣਾ।
ਹਾਂਜੀ ਹਾਂਜੀ।
ਤੇ ਦੂਜੀ ਗੱਲ, ਆਪਣਾ ਐਡਰੈਸ ਗੂਗਲ ਮੈਪ ਦੇ ਲੋਕੇਸ਼ਨ ਤੋਂ ਵੀ ਕੱਢ ਸਕਦੇ ਨੇ, ਅਨਮ ਕਲੌਥ ਤੋਂ।
ਠੀਕ ਠੀਕ ਆ ਜੀ।
ਅਨਮ ਕਲੌਥ ਹਾਊਸ ਹੈ। ਕਈ ਅਮਨ, ਅਨਾ, ਐਨੋ, ਕਈ ਅਲੱਗ ਅਲੱਗ ਨਾਮ ਲਈ ਜਾਂਦੇ ਨੇ।
ਹਾਂਜੀ ਹਾਂਜੀ।
ਠੀਕ ਹੈ, ਅਨਮ ਕਲੌਥ ਹਾਊਸ ਹੈ, ANAM।
ਠੀਕ ਆ ਜੀ।
ਠੀਕ ਹੈ ਜੀ, ਆਪਣਾ YouTube channel ਵੀ ਹੈ। ਠੀਕ ਹੈ ਜੀ, ਉਹਦੇ 'ਚ ਸਾਰੀ ਤਰ੍ਹਾਂ ਦੀ ਵੈਰਾਈਟੀ ਆ।
ਠੀਕ ਆ ਜੀ। ਠੀਕ ਆ ਜੀ।
ਦੇਖੋ ਜੀ, ਆਪਾਂ ਤੁਹਾਨੂੰ ਲੈ ਕੇ ਆਏ 250-250 ਰੁਪਏ ਕੈਂਬਰਿਕ ਕਾਟਨ।
ਲਓ ਜੀ, 250-250 ਦੇ।
ਠੀਕ ਹੈ ਜੀ, 250-250 ਰੁਪਏ ਸੂਟ ਹੀ ਕੈਂਬਰਿਕ ਕਾਟਨ ਦਾ।
ਹਾਂਜੀ। ਹਾਂਜੀ।
ਪ੍ਰਿੰਟ ਡਿਜ਼ਾਈਨ ਇਹ ਵੀ ਬਹੁਤ ਘੱਟ ਦਿਖਾਤੇ ਨੇ ਮੈਂ ਤੁਹਾਨੂੰ।
ਠੀਕ ਆ ਜੀ।
ਪ੍ਰਿੰਟ ਡਿਜ਼ਾਈਨ ਹਜੇ ਮੈਂ ਸਿਰਫ ਆਪਦੀ ਦੁਕਾਨ ਤੇ ਤੁਹਾਨੂੰ 10% ਪ੍ਰਿੰਟ ਦਿਖਾਤੇ ਨੇ, ਜਿਹੜੇ ਗੋਡਾਊਨ 'ਚ ਵੀ ਦਿਖਾਤੇ ਨੇ, ਆ ਵੀ ਦਿਖਾ ਰਹੇ ਆ।
ਓਕੇ।
ਇਹ ਸਿਰਫ 10% ਪ੍ਰਿੰਟ ਨੇ ਮੇਰੇ ਲਈ, ਹਜੇ 99 90% ਪ੍ਰਿੰਟ ਮੇਰੇ ਲਈ ਹੋਰ ਪਏ ਨੇ, ਜਿਹੜੇ ਕਿ ਮੈਂ ਵੀਡੀਓ 'ਚ ਨਹੀਂ ਦਿਖਾ ਸਕਦਾ ਜੀ, ਕਿਉਂਕਿ ਵੀਡੀਓ ਬਹੁਤ ਲੰਬੀ ਹੋ ਜੂ।
ਹਾਂਜੀ ਹਾਂਜੀ। ਠੀਕ ਆ ਜੀ। ਲਓ ਜੀ। ਠੀਕ ਆ ਜੀ।
ਇਸ ਕਰਕੇ ਹੀ, ਕਿਉਂਕਿ ਵੀਡੀਓ ਬਹੁਤ ਲੰਬੀ ਹੋ ਜਾਂਦੀ, ਉਹਦੇ ਕਰਕੇ ਫਿਰ ਜਿੰਨੇ ਕੁ ਪ੍ਰਿੰਟ ਦਿਖਾਤੇ ਜਾਂਦੇ ਨੇ ਉਨੇ ਕੀ ਦਿਖਾ ਰਹੇ ਆ।
ਹਾਂਜੀ ਹਾਂਜੀ। ਠੀਕ ਆ ਜੀ।
ਦੇਖੋ, ਇਹ ਸਿਰਫ ਔਰ ਸਿਰਫ 250 ਰੁਪਏ ਦੀ ਸੇਲ ਹੈ।
ਲਓ।
ਠੀਕ ਹੈ ਜੀ, ਕੈਂਬਰਿਕ ਕਾਟਨ ਹੋਊਗੀ ਔਰ ਜਿਹਨੇ ਵੇਚਣ ਲਈ ਲੈਣੇ ਨੇ ਉਹਨੂੰ ਆਪਾਂ ਸਪੈਸ਼ਲ ਡਿਸਕਾਊਂਟ ਕਰਕੇ ਦਵਾਂਗੇ।
ਠੀਕ ਹੈ। ਓਕੇ। ਹਾਂਜੀ।
ਠੀਕ ਹੈ ਜੀ, ਹੁਣ ਆਪਾਂ ਤੁਹਾਨੂੰ ਨੈਕਸਟ ਵੈਰਾਈਟੀ ਦਿਖਾਉਣੇ ਆ।
ਠੀਕ ਆ ਜੀ। ਠੀਕ।
ਆ ਬਾਈ ਜੀ, ਆਪਾਂ ਕੁੜਤੇ ਪਜਾਮੇ ਲੈ ਕੇ ਆਏ ਆਪਾਂ ਤੁਹਾਡੇ ਲਈ ਪੂਰੇ ਬੜੇ ਪਨੇ ਦੇ ਅਨਸਟਿਚ ਕੁੜਤੇ ਪਜਾਮੇ ਨੇ।
ਓਕੇ।
ਪਹਿਲੀ ਵੀਡੀਓ ਸਾਡੀ ਬਹੁਤ ਉਹਨੇ ਪਿਆਰ ਦਿੱਤਾ ਹੈ ਕੁੜਤੇ ਪਜਾਮਿਆਂ ਨੂੰ।
ਓਕੇ।
ਠੀਕ ਹੈ ਜੀ, ਕਈ ਕਈ ਜਾਂਦੇ ਨੇ ਵੀਰੇ ਰੈਡੀਮੇਡ ਕੁੜਤੇ ਪਜਾਮੇ ਨੇ।
ਠੀਕ ਹੈ ਜੀ।
ਰੈਡੀਮੇਡ ਕੁੜਤੇ ਪਜਾਮੇ ਨਹੀਂ, ਕੁੜਤੇ ਪਜਾਮਿਆਂ ਦਾ ਕੱਪੜਾ ਹੈ ਜੀ ਇਹ।
ਠੀਕ ਆ ਜੀ।
ਠੀਕ ਹੈ ਜੀ, ਕੁੜਤੇ ਪਜਾਮਿਆਂ ਦਾ ਕੱਪੜਾ, ਬੜੇ ਪਨੇ ਦਾ ਕੱਪੜਾ ਹੋਊਗਾ, 60 ਇੰਚ ਦਾ ਪਣਾ।
ਲਓ ਜੀ। ਹਾਂਜੀ।
ਠੀਕ ਹੈ ਜੀ, ਤੁਹਾਨੂੰ ਸਾਡੀ ਗੱਲ ਤੇ ਨਹੀਂ ਯਕੀਨ ਆਉਂਦਾ, ਮਾਰਕੀਟ ਦੇ ਵਿੱਚ ਇਹਦਾ ਰੇਟ ਪਤਾ ਕਰਕੇ ਫਿਰ ਆ ਜਾਓ। ਅਸੀਂ ਇਹ ਨਹੀਂ ਕਹਿੰਦੇ ਵੀ ਸਿੱਧਾ ਸਾਡੇ ਤੇ ਯਕੀਨ ਕਰੋ, ਪਹਿਲਾਂ ਮਾਰਕੀਟ ਦੇ ਵਿੱਚ ਟਰਾਈ ਕਰਕੇ ਆਓ।
ਹੂੰ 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 ਹੂੰ।
500 ਰੁਪਏ ਮੀਟਰ, 400 ਰੁਪਏ ਮੀਟਰ ਬੜੇ ਪਨੇ ਵਾਲਾ ਕੁੜਤਾ ਪਜਾਮਾ ਮਿਲਦਾ, ਜਿੱਥੋਂ ਮਰਜ਼ੀ ਟਰਾਈ ਕਰ ਲਿਓ, ਇੰਨੀ ਚੈਲੰਜ ਨਾਲ ਮੈਂ ਗਾਰੰਟੀ ਦੇਣ ਨੂੰ ਤਿਆਰ ਆ।
ਠੀਕ ਹੈ ਜੀ।
ਬੇਸ਼ੱਕ ਦੀ ਟਰਾਈ ਕਰਕੇ ਆਓ, ਅਸੀਂ ਇਹ ਨਹੀਂ ਕਹਿੰਦੇ ਵੀ ਸਿੱਧਾ ਸਾਡੇ ਲਵੇ ਆਓ, ਟਰਾਈ ਕਰੋ।
ਹਾਂਜੀ ਹਾਂਜੀ।
ਕੁੜਤੇ ਪਜਾਮੇ ਦਾ ਕੱਪੜਾ ਮਾਰਕੀਟ ਦੇ ਵਿੱਚ 500 ਰੁਪਏ ਮੀਟਰ ਮਿਲਦਾ, ਯਾਨੀ ਕਿ 1500 ਰੁਪਏ ਦਾ ਕੁੜਤਾ ਪਜਾਮਾ।
ਠੀਕ ਹੈ ਜੀ।
ਠੀਕ ਹੈ ਜੀ, ਆਪਾਂ ਤੁਹਾਨੂੰ ਪੂਰਾ ਕੁੜਤਾ ਪਜਾਮਾ, ਪੂਰਾ ਕੁੜਤਾ ਪਜਾਮਾ 250 ਰੁਪਏ ਦਾ ਦੇਵਾਂਗੇ, ਚੈਲੰਜ ਨਾਲ ਰੇਟ ਦੀ ਗਾਰੰਟੀ ਹੋਊਗੀ ਆਪਾਂ।
ਹਾਂਜੀ। ਲਓ ਜੀ, 250 ਰੁਪਏ।
ਠੀਕ ਹੈ ਜੀ, ਇਹਦਾ ਰੇਟ ਇੱਕੋ ਹੀ ਰਹੂਗਾ 250 ਰੁਪਈਆ।
ਠੀਕ ਹੈ ਜੀ। ਠੀਕ ਆ ਜੀ।
ਕਲਰ ਬਹੁਤ ਮਿਲ ਜਾਣਗੇ। ਠੀਕ ਹੈ ਜੀ, ਆਹ ਦੇਖੋ ਬੜੇ ਪਨੇ ਦੇ ਕੁੜਤੇ ਪਜਾਮੇ ਜੀ।
ਲਓ ਜੀ, ਆਹ ਤੁਹਾਨੂੰ ਇਹ 'ਚ ਕਲਰ ਆਪਸ਼ਨ ਮਿਲ ਜੂ ਨਾ। ਹਾਂਜੀ।
ਠੀਕ ਹੈ ਜੀ, ਬੜੇ ਪਨੇ ਦੇ ਕੁੜਤੇ ਪਜਾਮੇ ਹੋਣਗੇ।
ਠੀਕ ਆ ਜੀ। ਓਕੇ ਵੀਰੇ।
ਆਹ ਦੇਖੋ ਜੀ, 250 250 ਰੁਪਏ ਕੁੜਤੇ ਪਜਾਮੇ ਦੀ ਆਪਣੇ ਲਈ ਹੋਰ ਵੀ ਬਥੇਰੀਆਂ ਵੈਰਾਈਟੀਆਂ ਪਈਆਂ ਨੇ, ਮਹਿੰਗੀਆਂ ਤੋਂ ਮਹਿੰਗੀਆਂ ਆਈਟਮਾਂ ਵੀ ਪਈਆਂ ਨੇ, ਪਰ ਇਹ ਜਿਹੜਾ 250 ਵਾਲਾ ਪੂਰਾ ਵਧੀਆ ਵਾਲਾ ਕੁੜਤਾ ਪਜਾਮਾ ਆਊਗਾ।
ਲਓ। ਠੀਕ ਆ ਜੀ। ਲਓ ਜੀ।
ਆਹ ਦੇਖੋ ਜੀ, ਬੜੇ ਪਣੇ ਦਾ ਕੁੜਤਾ ਪਜਾਮਾ, 60 ਇੰਚ ਦਾ ਪਣਾ ਹੋਊਗਾ।
ਹਾਂਜੀ।
ਠੀਕ ਹੈ, ਪਿਓਰ ਕਾਟਨ ਹੋਊ, ਜਿਵੇਂ ਆਪਾਂ ਤੁਹਾਨੂੰ ਪਹਿਲਾਂ ਵੀ ਦਿਖਾਉਂਦੇ ਆ।
ਲਓ ਜੀ।
ਆਹ ਦੇਖੋ, ਆਪਾਂ ਤੁਹਾਨੂੰ ਪਹਿਲਾਂ ਵੀ ਦਿਖਾਤਾ, ਪਿਓਰ ਕਾਟਨ ਹੋਊਗੀ। ਠੀਕ ਹੈ, ਕੱਪੜਾ ਪੂਰਾ ਟੌਪ ਦਾ ਹੋਊਗਾ।
ਠੀਕ ਹੈ ਜੀ। ਹਾਂਜੀ।
ਸਿਰਫ ਔਰ ਸਿਰਫ 250 ਰੁਪਏ ਦਾ ਕੁੜਤਾ ਪਜਾਮੇ ਦਾ ਕੱਪੜਾ, ਅਨਸਟਿਚ।
ਠੀਕ ਹੈ, ਠੀਕ ਹੈ।
ਸਿਲਾਈ ਤੁਹਾਨੂੰ ਆਪ ਦੇਣੀ ਪਊਗੀ, ਮੈਂ ਪਹਿਲਾਂ ਦੱਸਦਾ, ਕਿਉਂਕਿ ਪਿਛਲੀ ਵੀਡੀਓ 'ਚ ਬਹੁਤ ਲੋਕਾਂ ਨੇ ਮੈਨੂੰ ਇਹ ਯਾਨੀ ਕਿ ਸਵਾਲ ਪੁੱਛੇ ਨੇ ਵੀ ਵੀਰੇ ਕੁੜਤਾ ਪਜਾਮਾ ਰੈਡੀਮੇਡ ਹੈ?
ਠੀਕ ਹੈ ਜੀ। ਹਾਂਜੀ ਹਾਂਜੀ।
ਮੈਂ ਕਹਿੰਦਾ ਜੀ ਨਹੀਂ, ਕਹਿੰਦੇ ਅਸੀਂ ਸਮਝੇ ਕਿਤੇ ਰੈਡੀਮੇਡ ਹੈ ਜੀ।
ਠੀਕ ਹੈ, ਠੀਕ ਹੈ ਜੀ। Okay okay.
ਆ ਦੇਖੋ, ਕਲਰ ਡਿਜ਼ਾਈਨ ਬਹੁਤ ਮਿਲ ਜਾਣਗੇ, ਬਹੁਤ ਜ਼ਿਆਦਾ।
ਲਓ ਵੀ।
ਇਹ ਕੱਪੜਾ ਲੇਡੀ ਸੂਟ ਵੀ ਤਿਆਰ ਕਰਵਾ ਸਕਦੇ ਹੋ, ਬੁਟੀਕ ਲਈ ਵੀ ਲੈ ਸਕਦੇ ਹੋ।
ਓਕੇ।
ਠੀਕ ਹੈ ਜੀ, ਪਰ ਜਿਨ੍ਹਾਂ ਨੇ ਬੁਟੀਕ ਦਾ ਕੰਮ ਨਵਾਂ ਸ਼ੁਰੂ ਕਰਨਾ ਹੈ, ਠੀਕ ਹੈ, ਉਹਦੇ ਲਈ ਵੀ, ਤੀਆਂ ਲਈ, ਪਲੇਨ ਸੂਟਾਂ ਲਈ ਵੀ ਚੱਲਦਾ ਇਹ ਕੱਪੜਾ।
ਹਾਂਜੀ। ਓਕੇ।
ਠੀਕ ਹੈ ਜੀ, ਤੇ ਜਿਨ੍ਹਾਂ ਨੇ ਵਿਆਹ ਸ਼ਾਦੀ ਲਈ ਜਾਂ ਜਿਵੇਂ ਵੀ ਕੱਪੜਾ ਇਕੱਠਾ ਲੈਣਾ, ਉਹ ਅਨਮ ਕਲੌਥ ਹਾਊਸ ਵਾਲਿਆਂ ਨੂੰ ਕੰਟੈਕਟ ਨੰਬਰ ਇਹਦੇ ਉੱਪਰ ਦਿੱਤਾ ਹੈ, ਫੋਨ ਲਗਾ ਲਿਓ, ਆਪਾਂ ਉਹਨਾਂ ਨੂੰ ਡਿਸਕਾਊਂਟ ਔਰ ਸਸਤਾ ਕਰਕੇ ਲਗਾਵਾਂਗੇ ਜਿਨ੍ਹਾਂ ਨੇ ਇਕੱਠਾ ਕੱਪੜਾ ਲੈਣਾ ਹੈ।
ਹਾਂਜੀ। ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਆਹ ਦੇਖੋ ਜੀ, ਬੜੇ ਪਣੇ ਵਾਲਾ ਕੁੜਤਾ ਪਜਾਮਾ ਹੋਊਗਾ।
ਹਾਂਜੀ। ਲਓ ਜੀ। ਬਾਕੀ ਤੁਹਾਨੂੰ ਕਲਰ ਆਪਸ਼ਨ ਬਹੁਤ ਮਿਲ ਜੂ ਨਾ।
ਆਹ ਬਹੁਤ ਜ਼ਿਆਦਾ ਜੀ, ਕਲਰ ਤਾਂ ਬਹੁਤ ਨੇ ਬਾਈ, ਸਾਰੇ ਕਲਰ ਇਹਦੇ 'ਚ ਹੀ ਲੱਗੇ ਹੋਏ ਨੇ।
ਹੂੰ। ਸਹੀ ਗੱਲ ਆ। ਲਓ ਜੀ।
ਠੀਕ ਹੈ ਜੀ, ਸਾਰੇ ਕਲਰ ਇਹਦੇ 'ਚ ਲੱਗੇ ਨੇ। ਕੱਪੜਾ ਪੂਰਾ ਟੌਪ ਦਾ ਹੋਊਗਾ, ਸਿਰਫ ਔਰ ਸਿਰਫ 250 ਰੁਪਏ ਕੁੜਤਾ ਪਜਾਮਾ।
ਹੂੰ।
ਠੀਕ ਹੈ ਜੀ, ਜਿਹੜਾ ਵੇਚਣ ਵਾਸਤੇ ਲੈ ਕੇ ਜਾਊਗਾ, ਜੇ ਉਹਦਾ 1000 ਰੁਪਏ 900 ਰੁਪਏ ਨਾ ਵਿਕਿਆ, ਫਿਰ ਆ ਕੇ ਮੈਨੂੰ ਫੜ ਲਿਓ।
ਠੀਕ ਆ ਜੀ, ਠੀਕ ਹੈ। ਹਾਂਜੀ।
ਪਤਾ ਕੀ ਗੱਲ ਹੈ, ਮੈਂ ਇਹ ਨਹੀਂ ਕਹਿੰਦਾ ਵੀ ਮੇਰਾ ਸਭ ਤੋਂ ਸਸਤਾ ਕੱਪੜਾ ਹੈ, ਮੈਂ ਤਾਂ ਕਹੂੰਗਾ ਹੀ।
ਹਾਂਜੀ। ਹਾਂਜੀ।
ਠੀਕ ਹੈ ਜੀ, ਤੁਸੀਂ ਆਪ ਟਰਾਈ ਕਰਕੇ ਫਿਰ ਮੇਰੇ ਲਵੇ ਆਓ, ਫਿਰ ਮੈਨੂੰ ਦੱਸਿਓ।
ਠੀਕ ਹੈ ਜੀ।
ਮਾਰਕੀਟ 'ਚ ਕਿਸੇ ਵੀ ਦੁਕਾਨ ਤੇ ਪਤਾ ਕੀ ਗੱਲ ਹੈ, ਹਰ ਇੱਕ ਇਨਸਾਨ ਕਹਿੰਦਾ ਵੀ ਮੇਰਾ ਕੱਪੜਾ ਸਸਤਾ ਹੈ, ਮੈਂ ਕੱਪੜਾ ਵਧੀਆ ਵੇਚਦਾ।
ਹਾਂਜੀ। ਹਾਂਜੀ
ਮੈਂ ਇਹ ਨਹੀਂ ਕਹਿ ਰਿਹਾ, ਮੈਂ ਇਹ ਕਹਿ ਰਿਹਾ ਪਹਿਲਾਂ ਤੁਸੀਂ ਆਨਲਾਈਨ ਵੀਡੀਓ ਦੇ ਵਿੱਚ ਤੁਹਾਨੂੰ ਜੇ ਲੱਗਦਾ ਵੀ ਵੀਰੇ ਮੇਰੇ ਨਾਲ ਕੋਈ ਸਸਤਾ ਦਿੰਦਾ, ਮੈਨੂੰ ਸਕਰੀਨਸ਼ਾਟ ਭੇਜੋ ਵੀ ਵੀਰੇ ਤੁਸੀਂ 250 ਦਾ ਪਾਇਆ, ਇਹ 200 ਰੁਪਏ ਦਾ ਦੇ ਰਹੇ ਨੇ।
ਹਾਂਜੀ। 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 ਠੀਕ ਹੈ ਜੀ। ਹਾਂਜੀ।
ਬੜੇ ਪਣੇ ਦਾ 60 ਇੰਚ ਦਾ ਪਿਓਰ ਕਾਟਨ ਜੀ।
ਠੀਕ ਹੈ ਜੀ।
ਠੀਕ ਹੈ ਜੀ, ਮੈਂ ਜਵਾਬ ਦੇਈ ਹਾਂ। ਠੀਕ ਹੈ ਜੀ, ਜੇ ਪ੍ਰਿੰਟ ਕੈਮਰਿਕ ਦਾ 250 ਰੁਪਏ ਦਾ ਕਿਸੇ ਨੇ ਪਾਇਆ ਹੋਇਆ, ਪ੍ਰਿੰਟ ਕੈਮਰਿਕ ਹੋਵੇ, ਮੇਰੀ ਪਹਿਲਾਂ ਗੱਲ ਸੁਣ ਲਓ, ਪਾਉਂਦੇ 250 ਦਾ ਬਹੁਤ ਜਾਣੇ ਨੇ ਸੂਟ, ਪਰ ਉਹ ਕੈਮਰਿਕ ਨਹੀਂ ਹੁੰਦੀ, ਉਹ ਮਿਕਸ ਕਾਟਨ ਹੁੰਦੀ ਹੈ।
ਠੀਕ ਹੈ ਜੀ। ਹਾਂਜੀ। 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 ਓਕੇ।
ਸਾਡੀ ਪਿਓਰ ਕੈਮਰਿਕ ਹੋਊ, ਅਸੀਂ ਤੁਹਾਨੂੰ ਲਾਈਵ ਵੀਡੀਓ ਦੇ ਵਿੱਚ ਦਿਖਾਉਣੇ ਆ। ਠੀਕ ਹੈ, ਰੇਟ ਦੀ ਪੂਰੀ ਫੁੱਲ ਚੈਲੰਜ ਨਾਲ ਗਾਰੰਟੀ ਹੋਊਗੀ ਆਪਣੀ।
ਠੀਕ ਹੈ ਜੀ।
ਠੀਕ ਹੈ, ਆਨਲਾਈਨ ਦੇਖ ਲਓ, ਆਫਲਾਈਨ ਦੇਖ ਲਓ, ਜਿੱਥੋਂ ਮਰਜ਼ੀ ਟਰਾਈ ਕਰਕੇ ਆ ਜਾਓ।
ਠੀਕ ਆ ਵੀਰੇ। ਹਾਂਜੀ।
ਠੀਕ ਹੈ ਜੀ, ਜਿਹੜਾ ਰੇਟ ਮੈਂ ਦੇ ਦੂੰਗਾ ਗਾਰੰਟੀ ਨਾਲ ਕਹਿਣਾ, ਟਰਾਈ ਕਰਕੇ ਫਿਰ ਆਓ ਮਿਲੇ, ਰੇਟ ਦੀ ਪੂਰੀ ਫੁੱਲ ਗਾਰੰਟੀ ਦਊਂਗਾ ਜੀ।
ਠੀਕ ਹੈ ਜੀ। ਹਾਂਜੀ। ਠੀਕ ਹੈ ਜੀ।
ਠੀਕ ਹੈ, ਬਲੈਕ ਕਲਰ ਵੀ ਮਿਲ ਜੂਗਾ ਇਹਦੇ ਚ, ਨੇਵੀ ਕਲਰ ਵੀ ਮਿਲ ਜੂਗਾ, ਕਲਰ ਬਹੁਤ ਪਏ ਨੇ ਇਹਦੇ ਚ।
ਓਕੇ ਜੀ। ਠੀਕ।
ਠੀਕ ਹੈ ਜੀ, ਇੱਕ ਇਦਾਂ ਦੀ ਚਿਕਨ ਬਹੁਤ ਚੱਲ ਰਹੀ ਹੈ ਅੱਜ ਕੱਲ੍ਹ ਕੈਮਰਿਕ ਦੇ ਉੱਤੇ, ਚਿਕਨ ਦੀ ਬਹੁਤ ਜ਼ਿਆਦਾ ਡਿਮਾਂਡ ਹੈ।
ਓਕੇ ਵੀਰੇ। ਹਾਂਜੀ। ਲਓ ਵੀ ਚਿਕਨ।
ਚਿਕਨ ਦੀ ਬਹੁਤ ਜ਼ਿਆਦਾ ਡਿਮਾਂਡ ਹੈ।
ਹੂੰ ਹੂੰ।
ਇਹ ਆਪਾਂ ਤੁਹਾਨੂੰ ਦੇ ਦਾਂਗੇ ਸਿਰਫ ਔਰ ਸਿਰਫ 499 ਦਾ ਸੂਟ ਜੀ, ਚਿਕਨ ਦਾ ਜੀ।
ਲਓ ਜੀ, 499 ਰੁਪਏ।
ਠੀਕ ਹੈ, ਜਿਹਨੇ ਲੈਣਾ ਵੇਚਣ ਲਈ ਉਹ ਅਨਮ ਕਲੋਥ ਹਾਊਸ ਵਾਲਿਆਂ ਨੂੰ ਕਰ ਲਿਓ ਫੋਨ, ਆਪਾਂ ਉਹਨੂੰ ਸਪੈਸ਼ਲ ਡਿਸਕਾਊਂਟ ਕਰਕੇ ਦਵਾਂਗੇ।
ਠੀਕ ਆ ਜੀ। ਹਾਂਜੀ। ਠੀਕ ਠੀਕ ਹੈ ਜੀ।
ਠੀਕ ਹੈ ਜੀ, ਔਰ ਰੇਟ ਦੀ ਫਿਰ ਦੁਬਾਰਾ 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 ਕਹਿ ਰਿਹਾ, ਚੈਲੰਜ ਨਾਲ ਰੇਟ ਦੀ ਗਾਰੰਟੀ ਹੋਊਗੀ।
ਲਓ ਵੀ। ਠੀਕ ਹੈ ਵੀਰੇ।
ਹੁਣ ਆਪਾਂ ਤੁਹਾਨੂੰ ਨੈਕਸਟ ਵੈਰਾਈਟੀ ਦਿਖਾਉਣੇ ਆ। ਆਹ ਔਰਗੰਜਾ ਸੂਟ ਜਿਹੜਾ ਰੱਖੜੀਆਂ ਲਈ ਆਪਾਂ ਸਪੈਸ਼ਲ ਸੇਲ ਕਰਕੇ ਲੈ ਕੇ ਆਏ, ਸੇਲ ਲਈ ਲੈ ਕੇ ਆਏ ਸੌਰੀ।
ਓਕੇ।
ਠੀਕ ਹੈ ਜੀ, ਰੇਟ ਦੀ ਪੂਰੀ ਚੈਲੰਜ ਨਾਲ ਗਾਰੰਟੀ ਹੋਊ, ਦੁਪੱਟੇ ਉੱਤੇ ਵਰਕ ਹੋਊ,
ਹਾਂਜੀ। ਓਕੇ।
ਲਓ ਜੀ।
ਰੇਟ ਦਾ ਪੂਰੇ ਵਰਲਡ ਦੀ ਗਾਰੰਟੀ।
ਹਾਂਜੀ।
ਠੀਕ ਹੈ ਜੀ, ਨਾ ਕਿ ਪੰਜਾਬ ਦੀ, ਨਾ ਕਿ ਇੰਡੀਆ ਦੀ, ਪੂਰੇ ਵਰਲਡ ਦੀ ਗਾਰੰਟੀ ਹੋਊਗੀ।
ਹਾਂਜੀ।
ਜਿੱਥੋਂ ਮਰਜ਼ੀ ਟਰਾਈ ਕਰਕੇ ਆਈਓ।
ਓਕੇ।
ਇਹ ਨਹੀਂ ਕਹਿੰਦਾ ਵੀ ਮੇਰੇ ਤੋਂ ਲੈਣ ਆਓ, ਮੈਂ ਕਦੇ ਵੀ ਇਹ ਨਹੀਂ ਕਿਹਾ ਵੀ ਸਿੱਧਾ ਮੇਰੇ ਲਈ ਲੈਣਾ, ਪਹਿਲਾਂ ਟਰਾਈ ਕਰੋ ਫਿਰ ਵਿਸ਼ਵਾਸ ਕਰੋ।
ਹਾਂਜੀ। ਹਾਂਜੀ।
ਠੀਕ ਹੈ ਜੀ।
ਠੀਕ ਹੈ ਜੀ।
ਇੱਥੇ 299 ਰੁਪਏ ਦਾ 5 ਮੀਟਰ ਪੂਰਾ ਸੂਟ ਲੱਗਿਆ ਹੋਊ ਔਰਗੰਜਾ ਦਾ, 2.5 ਮੀਟਰ ਦਾ ਦੁਪੱਟਾ, ਦੁਪੱਟੇ ਉੱਤੇ ਵਰਕ, ਸਿਰਫ ਔਰ ਸਿਰਫ 299 ਰੁਪਏ ਦਾ ਸੂਟ।
ਹਾਂਜੀ। ਲਓ ਜੀ, 299 ਰੁਪਏ।
299 ਰੁਪਏ ਦਾ ਸੂਟ ਔਰਗੰਜਾ ਸਿਲਕ।
ਠੀਕ ਹੈ ਜੀ।
ਠੀਕ ਹੈ ਜੀ, 299 ਰੁਪਏ ਦਾ ਸੂਟ ਹੈ ਜੀ।
ਲਓ ਜੀ।
ਜਿਨ੍ਹਾਂ ਨੇ ਰੱਖੜੀਆਂ ਲਈ ਲੈਣਾ, ਆਪਾਂ ਉਹ ਭੈਣਾਂ ਲਈ ਸਪੈਸ਼ਲ ਆਫਰ ਲੈ ਕੇ ਆਏ 299 ਦਾ।
ਠੀਕ ਹੈ ਜੀ।
ਠੀਕ ਹੈ ਜੀ, ਜਿਨ੍ਹਾਂ ਨੇ ਇਕੱਠੇ ਕੱਪੜੇ ਲੈਣੇ ਨੇ ਉਹਨਾਂ ਲਈ ਵੀ ਇਹੀ ਰੇਟ ਹੈ ਜੀ।
ਹਾਂਜੀ।
ਠੀਕ ਹੈ ਜੀ, 299 ਦਾ।
ਠੀਕ ਹੈ ਜੀ। ਲਓ ਜੀ, 299 ਰੁਪਏ।
ਆਹ ਦੇਖੋ, 299 ਰੁਪਏ ਦਾ ਸੂਟ, ਰੇਟ ਦੀ ਗਾਰੰਟੀ ਪੂਰੀ ਜੀ।
ਹਾਂਜੀ।
ਆਹ ਲਓ ਜੀ,
ਲਓ ਜੀ।
ਆਹ ਦੇਖੋ, ਦੁਪੱਟੇ ਉੱਤੇ ਵਰਕ ਹੋਊਗਾ ਜੀ।
ਹਾਂਜੀ।
ਠੀਕ ਹੈ ਜੀ, ਦੁਪੱਟੇ ਉੱਤੇ ਪੂਰਾ ਹੈਵੀ ਵਰਕ ਹੋਊ।
ਠੀਕ ਹੈ ਜੀ। ਓਕੇ।
ਸਿਰਫ ਔਰ ਸਿਰਫ 299 ਰੁਪਏ ਦੇ ਵਿੱਚ ਸੇਲ ਹੈ, ਲੁੱਟ ਲਓ ਧਮਾਕਾ।
ਠੀਕ ਹੈ ਜੀ।
ਇਹ ਰੱਖੜੀ ਤੱਕ ਦੀ ਸੇਲ ਹੈ, ਮੈਂ ਪਹਿਲਾਂ ਦੱਸਦਾ, ਲਾਸਟ ਸੇਲ ਰੱਖੜੀ ਤੱਕ ਹੀ ਹੈ ਇਹ ਬਸ ਜੀ।
ਠੀਕ ਹੈ ਜੀ। ਲਓ ਜੀ, ਰੱਖੜੀ ਤੱਕ ਬਾਈ ਇਹਨਾਂ ਦੀ ਸੇਲ ਹੈ ਇਹ।
ਠੀਕ, ਇਹ ਰੱਖੜੀਆਂ ਲਈ ਆਪਾਂ ਸਪੈਸ਼ਲ ਆਫਰਾਂ ਲੈ ਕੇ ਆਏ ਹਾਂ ਜੀ ਬਸ, ਕਿਉਂਕਿ ਬਹੁਤ ਭੈਣਾਂ ਦੀ ਡਿਮਾਂਡ ਆ ਰਹੀ ਸੀ ਵੀ ਰੱਖੜੀਆਂ ਤੇ ਕੀ ਲੈ ਕੇ ਆ ਰਹੇ ਹੋ ਤੁਸੀਂ।
ਠੀਕ ਆ ਜੀ। ਹਾਂਜੀ ਹਾਂਜੀ।
ਇਹ ਰੱਖੜੀਆਂ ਲਈ ਸਪੈਸ਼ਲ ਆਫਰ ਲੈ ਕੇ ਆਏ ਆਪਾਂ, ਸਿਰਫ ਔਰ ਸਿਰਫ 299 ਰੁਪਏ ਦਾ ਸੂਟ ਜੀ, ਰੇਟ ਦੀ ਚੈਲੰਜ ਹੋਊਗਾ।
ਲਓ ਜੀ। ਠੀਕ ਆ ਜੀ।
ਠੀਕ ਹੈ ਜੀ, 299 ਰੁਪਏ ਦੇ ਵਿੱਚ ਬਹੁਤ ਕਲਰ ਡਿਜ਼ਾਈਨ ਮਿਲ ਜਾਣਗੇ ਤੁਹਾਨੂੰ। ਠੀਕ ਹੈ, ਇਹਦੇ 'ਚ ਮਾਲ ਬਹੁਤ ਪਿਆ, ਮੈਂ ਤੁਹਾਨੂੰ 5-7 ਪੀਸ ਦਿਖਾਤੇ ਨੇ।
ਹਾਂਜੀ ਹਾਂਜੀ।
ਮੈਂ ਇਹਨਾਂ 'ਚ ਤੁਹਾਨੂੰ ਹੋਰ ਆਈਟਮਾਂ ਦਿਖਾਉਣਾ, ਉਹ ਕੋਸਟਲੀ ਹੋਣਗੀਆਂ ਥੋੜ੍ਹੀਆਂ, ਜਿਵੇਂ ਕਿ ਕਾਹ ਵਾਲਾ ਹੈਂਡ ਵਰਕ ਦਾ।
ਠੀਕ ਹੈ ਜੀ। ਓਕੇ। ਹਾਂਜੀ। ਹਾਂਜੀ।
ਆਹ ਦੇਖੋ ਜੀ, ਆਹ ਦੇਖੋ 699 ਰੁਪਏ ਦਾ ਜੀ, ਸਲਵਾਰ ਤੇ ਵੀ ਹੈਂਡ ਵਰਕ ਹੋਊਗਾ।
ਲਓ ਜੀ, 600। ਠੀਕ ਆ ਜੀ।
ਠੀਕ ਹੈ ਜੀ, ਆਹ ਦੇਖੋ 699 ਰੁਪਏ ਦਾ, ਸਿਰਫ ਔਰ ਸਿਰਫ 699 ਦਾ, ਉਹ ਦੁਪੱਟੇ ਉੱਤੇ ਵਰਕ ਹੋਊਗਾ।
ਠੀਕ ਆ ਜੀ। ਓਕੇ।
ਠੀਕ ਹੈ ਜੀ, ਰੇਟ ਦੀ ਪੂਰੀ ਫੁੱਲ ਗਾਰੰਟੀ ਹੋਊਗੀ ਆਪਣੀ ਜੀ।
Okay okay.
ਠੀਕ ਹੈ ਜੀ, ਪੂਰੀ ਫੁੱਲ ਗਾਰੰਟੀ। ਆਹ ਦੇਖੋ ਕਲਰ ਸ਼ਿਮਰ ਦਾ 899 ਰੁਪਏ ਦਾ।
ਹਾਂਜੀ। ਲਓ ਜੀ, 899 ਰੁਪਏ ਦਾ।
ਆਹ ਦੇਖੋ, ਇਹ ਇੱਕ ਇੱਕ ਪੀਸ ਦਿਖਾ ਰਿਹਾ ਤੁਹਾਨੂੰ ਮੈਂ ਹਜੇ ਫਿਲਹਾਲ, ਇਹਦੇ ਨਾਲ ਦਾ ਮਾਲ ਬਹੁਤ ਪਿਆ।
ਹਾਂਜੀ ਹਾਂਜੀ। ਠੀਕ ਆ ਜੀ।
ਸਲਵਾਰ ਤੇ ਵਰਕ ਹੋਊਗਾ, 899 ਰੁਪਏ ਰੇਟ ਦੀ ਪੂਰੀ ਵਰਲਡ ਦੀ ਚੈਲੰਜ ਨਾਲ ਗਾਰੰਟੀ 899 ਰੁਪਏ ਦੇ ਵਿੱਚ ਜੀ।
ਓਕੇ ਜੀ।
ਠੀਕ ਹੈ ਜੀ, ਆਹ ਦੇਖੋ 899 ਚ ਬਹੁਤ ਆਈਟਮਾਂ ਪਈਆਂ ਨੇ, ਘੱਟ ਵੱਧ ਵਾਲੀਆਂ ਲੈਣੀਆਂ ਹੋਣਗੀਆਂ ਉਹ ਵੀ ਮਿਲ ਜਾਣਗੀਆਂ।
ਹਾਂਜੀ। ਹਾਂਜੀ।
ਆਹ ਪੂਰੇ ਹੈਂਡ ਵਰਕ ਵਿਆਹ ਸ਼ਾਦੀ ਲਈ ਪੂਰੀਆਂ ਹੈਵੀ ਕੁਆਲਿਟੀਆਂ ਨੇ।
ਹਾਂਜੀ।
ਆਹ ਦੇਖੋ ਕੱਪੜਾ, ਆਹ ਦੇਖੋ ਜੀ, ਸਿਰਫ ਔਰ ਸਿਰਫ 899 ਰੁਪਏ ਹੈਂਡ ਵਰਕ ਵਾਲੇ ਪੀਸ, ਪਿਓਰ ਦੇ ਸੂਟ ਜੀ।
ਲਓ ਜੀ। ਠੀਕ ਆ ਜੀ।
ਆਹ ਦੇਖੋ ਜੀ, ਆਹ ਦੇਖੋ,
ਲਓ ਜੀ, ਆਹ ਦੁਪੱਟਾ ਆ ਗਿਆ ਨਾਲ।
899 ਰੁਪਏ ਦਾ ਸੂਟ ਜੀ, ਪੂਰਾ ਹੀ ਖੁੱਲਾ ਢੋਲਾ, ਪੂਰਾ ਹੈਵੀ ਵਰਕ ਵਾਲਾ ਜੀ, 899 ਰੁਪਏ ਚ।
ਦੁਪੱਟਾ ਵੀ ਪੂਰਾ ਖੁੱਲ੍ਹਾ ਡੁੱਲਾ ਨਾ। ਲਓ ਜੀ।
ਕੋਈ ਦੇ ਦਾਵੇ, ਆਪਾਂ ਜਵਾਬ ਦੇ ਹੀ ਬੈਠੇ ਆ ਜੀ।
ਠੀਕ ਹੈ। ਠੀਕ ਆ ਜੀ।
ਆਹ ਦੇਖੋ ਸ਼ਿਮਰ ਦਾ, ਪਿਓਰ ਸ਼ਿਮਰ ਦਾ ਸੂਟ, ਠੀਕ ਹੈ ਜੀ।
ਹਾਂਜੀ। ਹਾਂਜੀ।
ਮਾਰਕੀਟ ਦੇ ਵਿੱਚ ਪਲੇਨ ਸੂਟ 1500 ਰੁਪਏ ਦਾ ਮਿਲਦਾ ਜੀ ਇਹ, ਠੀਕ ਹੈ ਜੀ।
ਓਕੇ।
ਮਾਰਕੀਟ ਦੇ ਵਿੱਚ ਇਹ ਕਢਾਈ ਵਾਲਾ ਮਿਲਦਾ 2500 ਰੁਪਏ ਦਾ ਸੂਟ।
ਹਾਂਜੀ।
ਆਪਾਂ ਤੁਹਾਡੇ ਲਈ ਸਿਰਫ ਔਰ ਸਿਰਫ 999 ਦਾ ਲੈ ਕੇ ਆਏ ਜੀ।
ਲਓ ਜੀ, 999।
ਆਹ ਦੇਖੋ, ਸਲਵਾਰ ਤੇ ਵੀ ਹੈਂਡ ਵਰਕ ਹੋਊਗਾ, ਠੀਕ ਹੈ।
ਠੀਕ ਹੈ ਜੀ।
ਪਿਓਰ ਸ਼ਿਮਰ ਦਾ ਸੂਟ 999 ਰੁਪਏ ਦਾ, ਠੀਕ ਹੈ।
ਠੀਕ ਹੈ ਜੀ।
ਹਰ ਤਰ੍ਹਾਂ ਦੀ ਘੱਟ ਵੱਧ ਵਾਲੀ ਆਈਟਮ ਸਾਰੀ ਮਿਲ ਜੂਗੀ ਤੁਹਾਨੂੰ ਜੀ, ਠੀਕ ਹੈ ਜੀ, ਹਰ ਤਰ੍ਹਾਂ ਦੀ ਮਿਲ ਜੂ।
ਓਕੇ।
ਇੱਕ ਆਹ ਦੇਖੋ ਜੀ,
ਹਾਂਜੀ।
ਮੋਰ ਵਾਲਾ ਡਿਜ਼ਾਈਨ, ਹਰ ਤਰ੍ਹਾਂ ਦੇ ਮਿਲ ਜਾਣਗੇ, ਠੀਕ ਹੈ ਜੀ।
ਓਕੇ।
ਇੱਕ ਇੱਕ ਸੈਂਪਲ ਦਿਖਾ ਰਿਹਾ ਤੁਹਾਨੂੰ ਮੈਂ।
ਠੀਕ ਹੈ ਜੀ।
ਆਹ ਦੇਖੋ,
ਲਓ ਜੀ, ਮੋਰ ਵਾਲਾ ਡਿਜ਼ਾਈਨ।
ਆਹ ਦੇਖੋ, ਹੈਂਡ ਵਰਕ ਵਾਲਾ ਪੀਸ ਹੈ, ਸਲਵਾਰ ਤੇ ਵਰਕ ਹੈ।
ਹਾਂਜੀ। ਓਕੇ। ਠੀਕ ਹੈ।
ਮਾਰਕੀਟ ਦੇ ਚੰਗੇ 1700 ਰੁਪਏ ਦਾ, ਆਪਾਂ ਤੁਹਾਡੇ ਲਈ ਲੈ ਕੇ ਆਏ ਸਿਰਫ ਔਰ ਸਿਰਫ 499 ਰੁਪਏ ਦਾ ਜੀ।
ਹਾਂਜੀ। ਲਓ ਜੀ, 499 ਰੁਪਏ ਦਾ।
ਆਹ ਦੁਪੱਟਾ ਵੀ ਪੂਰਾ ਖੁੱਲਾ ਢੁੱਲਾ ਹੈਵੀ ਵਰਕ ਵਾਲਾ ਜੀ।
ਮੋਰ ਵਾਲਾ ਸੂਟ 499 ਰੁਪਏ 'ਚ।
ਆਹ ਦੇਖੋ ਜੀ, 499 ਰੁਪਏ ਦਾ ਸੂਟ, ਹੈਂਡ ਵਰਕ, ਸਲਵਾਰ ਤੇ ਵਰਕ, ਪੂਰਾ 5 ਮੀਟਰ ਕੱਪੜਾ, 2.5 ਮੀਟਰ ਦਾ ਦੁਪੱਟਾ।
ਓਕੇ। ਹਾਂਜੀ।
ਮਾਰਕੀਟ ਦਾ ਰੇਟ 1700 ਰੁਪਏ, ਆਪਣਾ ਰੇਟ ਹੈਗਾ ਸਿਰਫ ਔਰ ਸਿਰਫ 499 ਰੁਪਏ।
ਠੀਕ ਆ ਜੀ।
ਰੇਟ ਦੀ ਚੈਲੰਜ ਨਾਲ ਗਾਰੰਟੀ ਦਵਾਂਗੇ ਆਪਾਂ ਤੁਹਾਨੂੰ ਜੀ, ਹਰ ਤਰ੍ਹਾਂ ਦੀ ਆਈਟਮ ਮਿਲੂਗੀ, ਠੀਕ ਹੈ ਜੀ।
ਠੀਕ ਆ ਜੀ। ਓਕੇ ਜੀ।
ਤੇ ਇੱਕ ਇਦਾਂ ਦਾ ਇਹ ਵੀ 499 ਚ ਲਗਾ ਦੂੰਗਾ।
ਲਓ ਜੀ।
ਆਈਟਮਾਂ ਹਰ ਤਰ੍ਹਾਂ ਦੀ ਮਿਲ ਜੂਗੀ, ਹਰ ਤਰ੍ਹਾਂ ਦੀ ਆਈਟਮ।
ਠੀਕ ਆ ਜੀ।
ਇੱਕ ਆ ਵੀ ਆਈਟਮ ਹੈ, ਹੈਂਡ ਵਰਕ ਵਾਲਾ ਪੀਸ, ਹੈਂਡ ਵਰਕ, ਸਲਵਾਰ ਤੇ ਵਰਕ 499 ਚ, ਠੀਕ ਹੈ ਜੀ।
ਹਾਂਜੀ। ਠੀਕ ਆ ਜੀ।
ਇਹ ਮਸਲੀਨ ਕਾਟਨ ਹੈ, 499 ਚ ਜੀ,
ਓਕੇ। ਲਓ ਜੀ, 499 ਰੁਪਏ।
ਹੈਂਡ ਵਰਕ ਵਾਲਾ ਪੀਸ, ਠੀਕ ਹੈ।
ਹਾਂਜੀ ਹਾਂਜੀ।
ਸਲਵਾਰ ਤੇ ਵਰਕ, ਦੁਪੱਟੇ ਉੱਤੇ ਵਰਕ, ਠੀਕ ਹੈ ਜੀ। ਦੁਪੱਟਾ ਪੂਰਾ ਖੁੱਲਾ ਢੁੱਲਾ, ਸਿਰਫ ਔਰ ਸਿਰਫ 499 ਦੇ ਵਿੱਚ।
ਹਾਂਜੀ। ਠੀਕ ਆ ਜੀ।
ਆਹ ਦੇਖੋ, ਪੂਰਾ ਖੁੱਲਾ ਢੁੱਲਾ ਦੁਪੱਟਾ ਜੀ, ਸਿਰਫ ਔਰ ਸਿਰਫ 499 ਚ।
ਹਾਂਜੀ ਹਾਂਜੀ।
ਹੁਣ ਆਪਾਂ ਤੁਹਾਨੂੰ ਇੱਕ ਹੋਰ ਆਈਟਮ ਦਿਖਾਉਣੇ ਆ।
ਠੀਕ ਆ ਜੀ। ਹਾਂਜੀ।
ਇਹ ਆਹ ਦੇਖੋ ਜੀ,
ਲਓ ਜੀ।
ਆਹ ਦੇਖੋ ਜਾਰਜਟ ਦਾ ਸੂਟ ਜੀ,
ਲਓ ਜੀ, ਜੋਰਜੱਟ।
ਪਿਓਰ ਵਿਸਕੋਸ ਜਾਰਜਟ, ਪਿਓਰ ਵਿਸਕੋਸ ਜਾਰਜਟ ਦਾ ਪਲੇਨ ਸੂਟ ਇਹ ਵਾਲਾ 700 ਰੁਪਏ ਦਾ ਜੀ, 700 ਰੁਪਏ ਦਾ ਪਲੇਨ ਸੂਟ ਹੈ ਜੀ, ਠੀਕ ਹੈ ਜੀ।
ਠੀਕ ਆ ਜੀ। ਹਾਂਜੀ। ਲਓ ਜੀ, 700 ਰੁਪਏ। ਠੀਕ ਆ ਜੀ।
ਆਪਾਂ ਲੈ ਕੇ ਆਏ ਤੁਹਾਡੇ ਲਈ ਇਹ ਸੇਲ ਆਫਰ ਦੇ ਵਿੱਚ ਦੁਪੱਟੇ ਉੱਤੇ ਵਰਕ, 700 ਰੁਪਏ ਦਾ ਪਲੇਨ ਸੂਟ, 300 ਦੁਪੱਟਾ, 1500 ਦੀ ਕਢਾਈ ਲਗਾ ਲਓ, 1500 ਰੁਪਏ ਦਾ ਸੂਟ ਬਣਦਾ।
ਹਾਂਜੀ। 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 ਹਾਂਜੀ।
ਆਪਾਂ ਤੁਹਾਡੇ ਲਈ ਪਤਾ ਕਿੰਨਾ ਲੈ ਕੇ ਆਏ?
ਹਾਂਜੀ।
ਸਿਰਫ ਔਰ ਸਿਰਫ 399 ਚ ਹੀ।
ਲਓ ਜੀ, 399 ਰੁਪਏ।
ਆਹ ਦੇਖੋ, ਰੇਟ ਦੀ ਚੈਲੰਜ ਨਾਲ ਗਾਰੰਟੀ ਦੇਵਾਂਗੇ ਆਪਾਂ, 399 ਰੁਪਏ ਦਾ ਸੂਟ।
ਠੀਕ ਆ ਜੀ।
ਆਹ ਦੇਖੋ, ਪਰ ਮਿਲੂਗਾ ਉਹਨੂੰ ਜਿਹੜਾ ਸਾਡੀ ਵੀਡੀਓ ਦੇਖ ਕੇ ਆਊ, ਵੀਡੀਓ ਨੂੰ ਸ਼ੇਅਰ ਕਰਕੇ ਆਊਗਾ ਜੀ।
ਹਾਂਜੀ। ਠੀਕ ਆ ਜੀ।
ਆਹ ਲਓ ਜੀ,
ਲਓ ਜੀ।
ਆਹ ਲਓ ਜੀ, 399 ਰੁਪਏ ਦਾ ਸੂਟ ਮਿਲੂਗਾ ਉਹਨੂੰ ਜਿਹੜਾ ਸਾਡੀ ਵੀਡੀਓ ਨੂੰ ਦੱਬ ਕੇ ਸ਼ੇਅਰ ਕਰਕੇ ਆਊਗਾ, ਕਿਉਂਕਿ ਸ਼ੇਅਰ ਕਰਨ ਦੀ ਜਿਹੜੀ ਸੁਵਿਧਾ ਹੈ YouTube ਤੇ, ਇੰਸਟਾ ਤੇ, Facebook ਤੇ, ਉਹ ਬਿਲਕੁਲ ਫ੍ਰੀ ਹੈ, ਉਹਦਾ ਤੁਹਾਡਾ ਕੋਈ ਪੈਸਾ ਨਹੀਂ ਲੱਗਦਾ।
ਜਿਹੜਾ ਲਓ ਜੀ, ਸ਼ੇਅਰ ਕਰ ਦਿਓ। ਹਾਂਜੀ ਹਾਂਜੀ, ਠੀਕ ਹੈ ਜੀ। ਹਾਂਜੀ
ਹਾਂ, ਹੋ ਸਕਦਾ ਵੀਡੀਓ ਕਿਸੇ ਦੇ ਕੰਮ ਆ ਜਾਵੇ, ਕੋਈ ਕੰਮ ਸ਼ੁਰੂ ਕਰ ਲਵੇ, ਉਹ ਤੁਹਾਨੂੰ ਦੁਆਵਾਂ ਹੀ ਦੇਊਗਾ ਜੀ।
ਹਾਂਜੀ ਹਾਂਜੀ, ਠੀਕ ਆ ਜੀ।
ਠੀਕ ਹੈ ਜੀ, ਉਹ ਤੁਹਾਨੂੰ ਦੁਆਵਾਂ ਹੀ ਦੇਊਗਾ ਉਹ।
ਲਓ ਜੀ, ਸ਼ੇਅਰ ਕਰ ਦਿਓ ਵੀਡੀਓ ਨੂੰ।
ਡਿਜ਼ਾਈਨ ਕਲਰ ਬਹੁਤ ਮਿਲ ਜਾਣਗੇ 399 ਚ ਹੀ।
ਹਾਂਜੀ,
ਆਹ ਦੇਖੋ ਜੀ,
ਲਓ ਜੀ,
ਆਹ ਦੇਖੋ
ਆਹ ਦੁਪੱਟਾ ਆ ਗਿਆ ਇਹਨਾਂ।
ਨਾਲ ਦੁਪੱਟਾ ਜੀ, ਪੂਰੀ ਰੇਟ ਦੀ ਚੈਲੰਜ ਨਾਲ ਗਾਰੰਟੀ ਦੇਵਾਂਗੇ ਜੀ ਆਪਾਂ ਤੁਹਾਨੂੰ।
ਓਕੇ
ਇੱਕ ਆਈਟਮ ਹੋਰ ਲੈ ਕੇ ਆਏ ਆਪਾਂ ਤੁਹਾਡੇ ਲਈ, ਇਹ ਆ ਗਈ ਪਿਓਰ ਕੈਂਬਰਿਕ ਤੇ ਜੀ, ਪਿਓਰ ਕੈਂਬਰਿਕ ਕਾਟਨ, ਓਰੀਜਨਲ ਕੈਂਬਰਿਕ ਹੋਊਗੀ ਇਹ, ਠੀਕ ਹੈ।
ਓਕੇ ਜੀ। ਹਾਂਜੀ, ਠੀਕ ਹੈ ਜੀ।
ਆਹ ਦੇਖੋ ਪਿਓਰ ਕੈਂਬਰਿਕ, ਮਸਲੀਨ ਦਾ ਦੁਪੱਟਾ ਟਾਈ ਐਂਡ ਡਾਈ ਦਾ,
ਹਾਂਜੀ, ਲਓ ਜੀ, ਮਸਲੀਨ ਦਾ ਦੁਪੱਟਾ।
ਠੀਕ ਹੈ ਜੀ, ਮਸਲੀਨ ਦਾ ਦੁਪੱਟਾ ਟਾਈ ਐਂਡ ਡਾਈ ਦਾ, ਸਿਰਫ ਔਰ ਸਿਰਫ 499 ਰੁਪਏ ਦੇ ਵਿੱਚ।
ਹਾਂਜੀ, 499 ਰੁਪਏ।
ਮਾਲ ਡਿਜ਼ਾਈਨ ਬਹੁਤ ਮਿਲ ਜੂ, ਜਿੰਨਾ ਕਹੋ ਉਨਾ। ਆਹ ਦੇਖੋ ਜੀ,
ਲਓ ਵੀ, ਆਹ ਦੁਪੱਟਾ ਆ ਗਿਆ ਨਾਲ ਇਹਦੇ।
ਨਾਲ ਦੁਪੱਟਾ ਟਾਈ ਐਂਡ ਡਾਈ ਦਾ, ਸਿਰਫ ਔਰ ਸਿਰਫ 499 ਰੁਪਏ ਦਾ ਜੀ।
ਹਾਂਜੀ, ਲਓ ਜੀ, 499 ਰੁਪਏ।
ਮੈਂ ਫਿਰ ਉਹੀ ਗੱਲ ਹਰੇਕ ਵਾਰ ਕਹਿ ਰਿਹਾ ਜੀ, ਸ਼ੇਅਰ ਕਰਨ ਦੀ ਸੁਵਿਧਾ ਫ੍ਰੀ 'ਚ ਹੈ, ਬਸ ਇਹ ਧਿਆਨ 'ਚ ਰੱਖਿਓ।
ਹਾਂਜੀ, ਠੀਕ ਠੀਕ ਆ ਜੀ।
ਹਾਂਜੀ,
ਲਓ ਜੀ।
ਔਰ ਲਾਈਕ ਔਰ ਕਮੈਂਟ ਜ਼ਰੂਰ ਕਰਿਓ, ਕਿਹੜੇ ਸ਼ਹਿਰ ਤੋਂ ਬੋਲਦੇ ਹੋ, ਕਿੱਥੋਂ ਕਿੱਥੋਂ ਸਾਡੀ ਵੀਡੀਓ ਦੇਖੀ ਜਾ ਰਹੀ ਹੈ, ਠੀਕ ਹੈ ਜੀ।
ਹਾਂਜੀ, ਠੀਕ ਆ ਜੀ। ਲਓ ਜੀ, ਕਮੈਂਟ ਵੀ ਕਰਿਓ।
ਔਰ ਕਿਸ ਕਿਸ ਚੀਜ਼ ਦੀ ਡਿਮਾਂਡ ਹੈ ਉਹ ਵੀ ਆਪਾਂ ਨੂੰ ਦੱਸਿਓ, ਆਪਾਂ ਤੁਹਾਡੀ ਹਰ ਡਿਮਾਂਡ ਪੂਰੀ ਕਰਾਂਗੇ।
ਲਓ ਜੀ।
304 ਨਹੀਂ ਸੌਰੀ 499 ਰੁਪਏ ਦਾ, ਠੀਕ ਹੈ ਜੀ। ਇਹਦੇ ਵਿੱਚ ਇੱਕ ਪਿਓਰ ਦੇ ਦੁਪੱਟੇ ਵਾਲੇ ਵੀ ਹੋਣਗੇ, ਫੁੱਲ ਪਿਓਰ ਦੇ ਦੁਪੱਟੇ ਵਾਲੇ, ਠੀਕ ਹੈ ਜੀ, ਫੁੱਲ ਪਿਓਰ ਦੇ ਦੁਪੱਟੇ ਵਾਲੇ।
ਹਾਂਜੀ
ਆਹ ਦੇਖੋ ਜੀ, ਫੁੱਲ ਪਿਓਰ ਦੇ ਦੁਪੱਟੇ ਵਾਲੇ ਸਿਰਫ ਔਰ ਸਿਰਫ 499 ਰੁਪਏ ਦੇ ਵਿੱਚ ਜੀ।
ਹਾਂਜੀ, ਠੀਕ ਆ ਜੀ।
ਮਾਲ ਬਹੁਤ ਜ਼ਿਆਦਾ ਪਿਆ, ਜਿੰਨਾ ਕਹੋ ਉਨਾ ਮਾਲ ਮਿਲ ਜੂ, ਮਾਲ ਦੀ ਕੋਈ ਕਮੀ ਨਹੀਂ ਗੀ ਆਪਣੇ ਲਵੇ।
ਓਕੇ, ਠੀਕ ਆ ਜੀ।
ਇੱਕ ਆਹ ਆਈਟਮ ਚੱਲ ਰਹੀ ਹੈ ਆਪਣੇ ਲਵੇ, ਪਿਓਰ ਕੈਂਬਰਿਕ ਕਾਟਨ ਦਾ, ਆਲ ਓਵਰ ਪ੍ਰਿੰਟ,
ਹਾਂਜੀ, ਲਓ ਜੀ।
ਆਲ ਓਵਰ ਪ੍ਰਿੰਟ ਜੀ, ਠੀਕ ਹੈ ਜੀ।
ਹਾਂਜੀ
ਆਹ ਦੁਪੱਟਾ ਮਸਲੀਨ ਦਾ, ਸਿਰਫ ਔਰ ਸਿਰਫ 599 ਦਾ ਜੀ।
ਹਾਂਜੀ, ਲਓ ਜੀ, 599 ਰੁਪਏ।
ਆਹ ਸਿਰਫ ਔਰ ਸਿਰਫ 599 ਦਾ ਜੀ। ਆਹ ਦੇਖੋ,
ਲਓ ਜੀ,
ਆਹ ਦੇਖੋ ਜੀ, ਦੁਪੱਟਾ ਪੂਰਾ ਖੁੱਲਾ ਢੁੱਲਾ ਹੋਊਗਾ ਜੀ।
ਆਹ ਲਓ ਜੀ, ਦੁਪੱਟਾ ਆ ਗਿਆ। ਹਾਂਜੀ ਹਾਂਜੀ,
ਆਹ ਪੈਚ ਵਾਲਾ ਵਰਕ ਹੈ, ਸਿਰਫ ਔਰ ਸਿਰਫ 599 ਦਾ ਜੀ।
ਠੀਕ ਆ ਜੀ।
ਆਹ ਦੇਖੋ ਜੀ,
ਲਓ ਜੀ,
ਆਹ ਦੇਖੋ ਜੀ,
ਬਾਕੀ ਬਹੁਤ ਕਲੈਕਸ਼ਨ ਮਿਲ ਜੂ, ਤੁਸੀਂ ਬਾਈ ਨਾਲ ਕੰਟੈਕਟ ਕਰ ਸਕਦੇ ਹੈ ਨਾ ਤੁਸੀਂ।
ਬਹੁਤ ਜ਼ਿਆਦਾ ਆਈਟਮਾਂ ਪਈਆਂ ਨੇ ਜੀ ਆਪਣੇ ਲਈ, ਹਰ ਤਰ੍ਹਾਂ ਦੀ ਆਈਟਮ ਹੁੰਦੀ ਹੈ।
ਹਾਂਜੀ ਹਾਂਜੀ।
ਆਹ ਦੇਖ ਲਓ, 599 ਰੁਪਏ ਦਾ, ਠੀਕ ਹੈ।
ਠੀਕ।
1000 ਦਾ, 1500 ਦਾ, 1700 ਦਾ, ਪਾਰਟੀ ਵੇਅਰ ਹੈਵੀ, ਮਹਿੰਗੇ ਸਸਤੇ ਜਿੱਦਾਂ ਦੇ ਵੀ ਚਾਹੀਦੇ ਨੇ, ਪਰ ਚੀਜ਼ ਆਪਾਂ ਤੁਹਾਨੂੰ ਉਹ ਦਵਾਂਗੇ ਜਿਹੜੀ ਪਾ ਸਕੇ, ਯੂਜ਼ ਹੋ ਸਕੇ, ਇਸਤੇਮਾਲ ਹੋ ਸਕੇ।
ਹਾਂਜੀ ਹਾਂਜੀ ਹਾਂਜੀ। ਹਾਂਜੀ। ਠੀਕ ਹੈ।
ਇਹ ਜਿਹੀ ਵੀ 100 ਰੁਪਏ ਦਾ, 80 ਰੁਪਏ ਦਾ, 70 ਰੁਪਏ ਦਾ ਸੂਟ ਜਿਹੜੇ ਹੁੰਦੇ ਨੇ, ਉਹ ਕਢਾਈ ਵਾਲੇ ਜਿਹੜੇ ਹੁੰਦੇ ਨੇ, ਉਹ ਲੈਣ ਦੇਣ ਨੂੰ ਵੀ ਨਹੀਂ ਕੰਮ ਆਉਂਦੇ ਹੈਗੇ।
ਹਾਂਜੀ ਹਾਂਜੀ ਹਾਂਜੀ
ਪੇਟੀਆਂ 'ਚ ਹੀ ਸੱਟਣੇ ਪੈਂਦੇ ਨੇ, ਪੇਟੀਆਂ 'ਚ ਅੱਗੇ ਧੱਕੇ ਦੇ ਧੱਕੇ ਜਾਂਦੇ ਨੇ, ਠੀਕ ਹੈ।
ਹਾਂਜੀ ਹਾਂਜੀ
ਪਰ ਜਿਹੜੀਆਂ ਚੀਜ਼ਾਂ ਮੈਂ ਤੁਹਾਨੂੰ ਸਾਰੀਆਂ, ਭਾਵੇਂ 100 ਰੁਪਏ ਵਾਲਾ ਸੂਟ ਦਿਖਾਤਾ, ਭਾਵੇਂ 1000 ਰੁਪਏ ਵਾਲਾ ਸੂਟ ਦਿਖਾਤਾ, ਜਿਹੜਾ ਵੀ ਦਿਖਾਤਾ, ਸਾਰੇ ਪਾਉਣ ਵਾਲੇ ਹੋਣਗੇ।
ਹਾਂਜੀ ਹਾਂਜੀ।
ਇਹ ਨਹੀਂ ਹੈਗਾ ਯੂਜ਼ ਹੋਣ ਵਾਲੇ ਹੋਣਗੇ, ਇਹ ਨਹੀਂ ਹੈਗਾ ਵੀ ਬਸ ਉਈਆਂ ਧੱਕਣ ਵਾਲਾ ਹੀ ਹੋਊਗਾ, ਠੀਕ ਹੈ।
ਠੀਕ ਹੈ ਜੀ।
ਆਪਣਾ ਐਡਰੈਸ ਤੁਹਾਨੂੰ ਕਈ ਵਾਰ ਮੈਂ ਦੱਸ ਚੁੱਕਿਆ, ਮੰਡੀ ਅਹਿਮਦਗੜ੍ਹ, ਲੁਧਿਆਣਾ ਔਰ ਮਲੇਰਕੋਟਲਾ ਬਿਲਕੁਲ ਸੈਂਟਰ ਦੇ ਵਿੱਚ, ਧੂਰਕੋਟ ਚੌਂਕ, ਛਪਾਰ ਰੋਡ, ਜਿੱਥੇ ਪੰਜਾਬ ਦਾ ਸਭ ਤੋਂ ਬੜਾ ਮੇਲਾ ਲੱਗਦਾ।
ਹਾਂ ਹਾਂਜੀ। ਠੀਕ ਆ ਜੀ। ਹਾਂਜੀ। ਠੀਕ ਹੈ ਜੀ।
ਆਪਣੀ ਲੋਕੇਸ਼ਨ ਅਨਮ ਕਲੌਥ ਹਾਊਸ ਗੂਗਲ ਮੈਪ ਤੇ ਵੀ ਪਾਈ ਹੋਈ ਹੈ, ਠੀਕ ਹੈ ਜੀ।
ਠੀਕ ਆ ਜੀ।
ਤੇ ਦੂਜੀ ਗੱਲ, ਆਪਣੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ।
ਹਾਂਜੀ, ਠੀਕ ਹੈ ਜੀ। ਹਾਂਜੀ, ਅੱਜ ਦੀ ਵੀਡੀਓ ਨੂੰ ਆਪਾਂ ਐਂਡ ਕਰਦੇ ਹਾਂ। ਅੱਜ ਦੀ ਵੀਡੀਓ 'ਚ ਆਪਾਂ ਤੁਹਾਨੂੰ ਸ਼ਹਿਰ ਮੰਡੀ ਅਹਿਮਦਗੜ੍ਹ ਦੀ ਰੱਖੜੀਆਂ ਦੀ ਬਹੁਤ ਵੱਡੀ ਸੇਲ ਦਿਖਾਈ ਆ। ਸੋ ਵੀਡੀਓ ਤੁਹਾਨੂੰ ਚੰਗੀ ਲੱਗੀ, ਲਾਈਕ ਕਰਨਾ, ਸ਼ੇਅਰ ਕਰਨਾ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਨਾ। ਮਿਲਦੇ ਹਾਂ ਤੁਹਾਨੂੰ ਹੋਰ ਇੱਕ ਨਵੀਂ ਵੀਡੀਓ। ਤੁਹਾਡਾ ਸਾਰਿਆਂ ਦਾ ਇੱਥੇ ਤੱਕ ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ।